ਗੇਮ ਤੋਂ ਲੈ ਕੇ ਹੁਣ ਤੱਕ ਮੇਰੀ ਮਾਂ ਨੇ ਹੀ ਮੇਰਾ ਸਾਥ ਦਿੱਤਾ ਬਾਈ। ਸਗੇ ਭਰਾ ਨੇ ਵੀ ਮੈਨੂੰ 1 ਮਿਲੀਅਨ ਤੇ ਫੋਲੋ ਕਰਿਆ।
ਪੈਸੇ ਤੋਂ ਬਿਨਾਂ ਹੀ ਤੁਸੀਂ ਸਾਈਕਲ ਤੇ ਘੁੰਮੀ ਜਾ ਰਹੇ ਹੋ।
ਅੱਜ ਦੇ ਟਾਈਮ 'ਚ ਹਨਾ ਲੋਕ ਕਿੰਨੀ ਮਦਦ ਕਰਦੇ ਨੇ ਅਣਜਾਣ ਬੰਦੇ ਨੂੰ ਦੇਖ ਕੇ। ਮੈਂ ਐਦਾਂ ਦੇ ਘਰ 'ਚ ਵੀ ਰੁਕਿਆ, ਉਹਨਾਂ ਦਾ ਇਹ ਸਿਸਟਮ ਸੀ ਕਿ ਰਾਤ ਦੀ ਰੋਟੀ ਖਾ ਕੇ ਅਗਲੇ ਟਾਈਮ ਦਾ ਨਹੀਂ ਪਤਾ ਵੀ ਸਵੇਰੇ ਮਿਲੂਗੀ ਵੀ ਨਹੀਂ ਮਿਲੂਗੀ, ਹਨਾ। ਉਹਨਾਂ ਨੇ ਵੀ ਮੈਨੂੰ ਰੋਟੀ ਖਿਲਾਈ ਆ। ਮੈਂ ਨਾਰਥ ਈਸਟ ਦੇ ਵਿੱਚ ਸੀ, ਅਸਾਮ ਦੇ ਵਿੱਚ। ਉਹਨਾਂ ਨੇ, ਮੈਂ ਨਾ ਰੁਕਣ ਵਾਸਤੇ ਜਗ੍ਹਾ ਦੇਖ ਰਿਹਾ ਸੀ ਤੇ ਇੱਕ ਮੁੰਡਾ ਮਿਲਿਆ ਮੈਨੂੰ, ਉਹ ਕਹਿੰਦਾ ਬਈ ਤੂੰ ਸਾਡੇ ਘਰ ਰੁਕ ਜਾ, ਤੇ ਮੈਂ ਉਹਦੇ ਨਾਲ ਚਲਿਆ ਗਿਆ। ਤੇ ਉਹ ਡਰਿੰਕ ਕਰਦਾ ਸੀ, ਰਾਤ ਨੂੰ ਉਹਨੇ ਦਾਰੂ ਪੀ ਲਈ ਤੇ ਔਰ ਮੈਨੂੰ ਰਾਤ ਕੇ ਮੈਂ ਸੋ ਰਿਹਾ ਸੀ, ਮੈਨੂੰ ਉਠਾ ਕੇ ਕਹਿ ਰਿਹਾ, ਕਹਿੰਦਾ ਕੌਣ ਹੈ?
ਬਾਈ ਜਦੋਂ ਤੁਸੀਂ ਮੈਡਲ ਲਿੱਤੇ, ਮੁੱਲ ਪਿਆ ਉਹਨਾਂ ਮੈਡਲਾਂ ਦਾ?
ਮੈਡਲਾਂ ਦਾ ਬਾਈ ਕੋਈ ਮੁੱਲ ਨਹੀਂ ਪਿਆ। ਇੱਕ ਖਿਲਾੜੀ ਨੂੰ ਬਹੁਤ ਔਖਾ ਹੁੰਦਾ ਗਰਾਊਂਡ ਛੱਡਣਾ। ਉਸ ਤੋਂ ਬਾਅਦ ਮੈਂ ਸਾਰਾ ਕੁਝ ਛਡਾ ਕੇ ਦਿੱਲੀ ਚਲੇ ਗਿਆ। ਚਾਰਜਰ ਦੀ ਕੰਪਨੀ ਦੇ ਵਿੱਚ ਕੰਮ ਕੀਤਾ ਮੈਂ, ਐਪਲ ਦੇ, ਵੀਵੋ ਦੇ, ਓਪੋ ਦੇ ਚਾਰਜਰ ਬਣਦੇ ਸੀ। ਇੱਕ ਸਾਲ ਲਾਇਆ ਮੈਂ ਮਨ ਮਾਰ ਕੇ। ਫਿਰ ਦੀਵਾਲੀ ਵਾਲੇ ਦਿਨ ਇੱਦਾਂ ਹੋਇਆ ਮੇਰੇ ਨਾਲ, ਜਦੋਂ ਬੋਨਸ ਦਿੰਦੇ ਆ ਨਾ, ਮੈਂ ਵੀ ਲਾਈਨ 'ਚ ਲੱਗਿਆ ਹੋਇਆ ਸੀ ਤੇ ਮੇਰੇ ਬੈਗ 'ਚ ਨਾ ਕਿਸੇ ਨੇ ਚਾਰਜਰ ਪਾਤਾ। ਜਦੋਂ ਗੇਟ ਦੇ ਕੋਲ ਆਇਆ ਮੈਂ, ਉਹ ਚਾਰਜਰ ਮਸ਼ੀਨ ਦੇ ਵਿੱਚ ਬੋਲ ਪਿਆ ਟੂੰ ਟੂੰ ਟੂੰ, ਤੇ ਉਦੋਂ ਫਿਰ ਮੇਰੇ ਤੇ ਚੋਰੀ ਦਾ ਇਲਜ਼ਾਮ ਵੀ ਲੱਗਿਆ ਸੀ। ਬਾਈ ਵਲੋਗਰ ਤਾਂ ਹੁਣ ਦੇਖੋ ਸਾਰੇ ਪਾਸੇ ਹੀ ਨੇ ਹਨਾ, ਪੰਜਾਬ 'ਚ ਕੀ ਸਾਰਿਆਂ ਨੂੰ ਬਾਈ ਹੁੰਦਾ ਕਿ ਅੱਜ ਮੈਂ ਵੀ ਫੇਮਸ ਹੋਵਾਂ, ਮੈਂ ਵੀ ਫੇਮਸ ਹੋਵਾਂ, ਮੇਰੇ ਵੀ ਚਾਰ ਪੈਸੇ ਆਉਣ। 90% ਜਿਹੜੇ ਨਾ ਪੈਸਿਆਂ ਦੇ ਲਈ ਕਰਦੇ ਆ ਨਾ। ਮੇਰੇ ਬਾਈ ਬਹੁਤ ਸੁਪਨੇ ਟੁੱਟੇ ਵੀ ਆ ਤੇ ਹਲੇ ਵੀ ਟੁੱਟ ਰਹੇ ਨੇ। ਜ਼ੀਰੋ ਤੋਂ ਮੈਨੂੰ ਲੱਗਦਾ ਜੇ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਉਣਾ ਤੁਸੀਂ, ਜਿਹੜੇ ਜ਼ੀਰੋ ਲੈਵਲ ਤੋਂ ਸਟਾਰਟ ਕਰਦੇ ਨੇ ਉੱਥੇ ਇਨਵੈਸਟਮੈਂਟ ਬਹੁਤ ਜ਼ਰੂਰੀ ਆ, ਤਾਂ ਹੀ ਓਲੰਪਿਕ ਦੇ ਵਿੱਚ ਮੈਡਲ ਆਉਣਗੇ। ਨਹੀਂ ਤਾਂ ਹੁਣ ਜਿਹੜਾ ਐਤਕੀ ਹਾਲ ਹੋਇਆ ਨਾ, ਇਸ ਤੋਂ ਵੀ ਗੰਦਾ ਹਾਲ ਹੋਊਗਾ।
ਸਾਈਕਲ ਤੇ ਸਾਰੀ ਦੁਨੀਆ ਘੁੰਮ ਰਹੇ ਹੋ, ਹੁਣ ਤੁਹਾਡੀ ਸਾਈਕਲ ਕਿੱਥੇ ਆ?
ਹੁਣ ਮੇਰੀ ਸਾਈਕਲ ਬਾਈ ਮੁੰਬਈ ਦੇ ਕੋਲ ਖੜੀ ਹੈ, ਨਾਸ਼ਿਕ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ। ਹਰ ਸਟੇਟ ਦੇ ਵਿੱਚ ਮੈਨੂੰ ਪਿਆਰ ਮਿਲ ਰਿਹਾ। ਇੱਕ ਦੋ ਥਾਂ ਹੋਊਗੀ ਐਸੀ ਬਈ ਮੈਨੂੰ ਫੀਲ ਹੋਇਆ ਬਈ ਸ਼ਾਇਦ ਛੱਡ ਛਡਾ ਕੇ ਸ਼ਾਇਦ ਸਭ ਕੁਝ ਖਤਮ ਕਰਕੇ ਚਲੋ ਘਰ ਚਲੇ ਜਾਵਾਂ, ਕਿਉਂਕਿ ਇੱਕ ਦੋ ਜਗ੍ਹਾ ਇਹ ਇੱਦਾਂ ਦੀਆਂ ਹੋਈਆਂ ਮੇਰੇ ਨਾਲ।
ਕਿਉਂ?
ਇੱਕ ਥਾਂ ਤੇ ਪਾਣੀ ਦੇਣ ਨੂੰ ਮਨਾ ਕਰਤਾ ਸੀ, ਭੈਣ ਨਹੀਂ ਹੈਗੀ ਬਈ ਸਗੀ, ਲੇਕਿਨ ਬਹੁਤ ਅੱਜ ਤੱਕ ਕੋਈ ਬਈ ਆਇਆ ਨਹੀਂ ਬੰਨਣ ਰੱਖੜੀ। ਆਪਣੀ ਮਾਂ ਤੋਂ ਹੀ ਬੰਧਾਈ ਹੈ ਰੱਖੜੀ। ਚਾਚੇ ਦੀ ਕੁੜੀ ਹੈਗੀ ਆ ਬਈ, ਪਰ ਉਹ ਵੀ ਆਂਦੀ ਨਹੀਂ ਕਦੇ ਰੱਖੜੀ ਬੰਨਣ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਤਮਨੀ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਗੱਲਬਾਤ ਕਰਾਉਣ ਜਾ ਰਿਹਾ ਇਹੋ ਜਿਹੇ ਸਿਤਾਰੇ ਦੇ ਨਾਲ ਜਿਹਨੂੰ ਤੁਸੀਂ ਆਪਣੇ ਸ਼ਾਇਦ ਮੋਬਾਈਲ ਫੋਨ 'ਤੇ ਦੇਖਿਆ ਹੋਵੇਗਾ, ਜੋ ਕਿ ਸਾਈਕਲ ਤੇ ਵੀ ਤੁਸੀਂ ਦੇਖੇ ਹੋਣਗੇ। ਆਓ ਗੱਲਬਾਤ ਕਰਾਉਂਦੇ ਹਾਂ shubam saini ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਇੱਕਦਮ।
ਤੇ ਭਾਜੀ ਸਵਾਗਤ ਕਰਦਾ ਹਾਂ ਨਾ ਆਪਣੇ ਸ਼ੋਅ 'ਚ ਤੁਹਾਡਾ। ਭਾਜੀ ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਦੇ ਹਾਂ, ਸਾਈਕਲ ਤੇ ਕਿਵੇਂ ਸੋਚਿਆ ਵੀ ਸਾਰੀ ਦੁਨੀਆ ਘੁੰਮਣ ਦਾ?
ਸਾਈਕਲ ਤੇ ਮੈਂ ਨਾ ਇਸ ਤੋਂ ਪਹਿਲਾਂ ਵੀ ਘੁੰਮ ਰਿਹਾ ਸੀਗਾ, ਸਾਈਕਲ ਤੇ ਤਾਂ ਹੁਣ ਲੱਗਿਆ ਮੈਂ ਘੁੰਮਣ।
ਜੀ।
ਇਸ ਤੋਂ ਪਹਿਲਾਂ ਵੀ ਮੈਂ ਇੱਕ ਵਾਰ ਪਾਕਿਸਤਾਨ ਜਾ ਚੁੱਕਿਆ, ਨੇਪਾਲ, ਬੰਗਲਾਦੇਸ਼, ਪੂਰਾ ਨਾਰਥ ਈਸਟ ਵਿਦਆਊਟ ਮਨੀ ਘੁੰਮ ਰਿਹਾ, ਪੂਰਾ ਸਾਊਥ ਇੰਡੀਆ ਵਿਦਆਊਟ ਮਨੀ ਤੋਂ ਘੁੰਮਿਆ। ਮਤਲਬ ਇਹ ਯਾਤਰਾ ਜਿਹੜੀ ਕਹਿ ਸਕਦੇ ਤੁਸੀਂ 5 ਸਾਲ ਪਹਿਲਾਂ ਤੋਂ ਚੱਲ ਰਹੀ ਆ। ਤੇ ਸਾਈਕਲ ਤੇ ਤਾਂ ਮੈਂ ਹੁਣੇ ਬਸ 1 ਸਾਲ ਹੋਇਆ ਜੀ।
ਇੱਕ ਸਾਲ ਹੋਇਆ। ਅੱਛਾ, ਪੈਸੇ ਤੋਂ ਬਿਨਾਂ ਹੀ ਤੁਸੀਂ ਸਾਈਕਲ ਤੇ ਘੁੰਮੀ ਜਾ ਰਹੇ ਹੋ,
ਹਾਂਜੀ, ਪੈਸੇ ਤੋਂ ਬਿਨਾਂ।
ਇਹ ਕਿਵੇਂ ਪੋਸੀਬਲ ਹੈ? ਕਿਉਂਕਿ ਅੱਜ ਕੱਲ੍ਹ ਨਾ ਪੈਸੇ ਤੋਂ ਬਿਨਾਂ ਕੁਝ ਕੋਈ ਹੈ ਨਾ ਵੀ ਰਿਸ਼ਤੇ ਵੀ ਨਹੀਂ ਜੁੜਦੇ ਜਾਂ ਫਿਰ ਕੋਈ ਵੀ ਚੀਜ਼ ਨਹੀਂ ਹੁੰਦੀ, ਤੇ ਤੁਸੀਂ ਘੁੰਮ ਰਹੇ ਹੋ, ਖਾਣ ਪੀਣ ਦਾ ਖਰਚਾ ਕਿਵੇਂ ਨਿਕਲ ਰਿਹਾ?
ਬਿਲਕੁਲ। ਤੇ ਇਹ ਘੁੰਮਣ ਦਾ ਰੀਜ਼ਨ ਸਭ ਤੋਂ ਵੱਡਾ ਇਹੀ ਸੀ ਕਿ ਮਤਲਬ ਦੇਖਣਾ ਕਿ ਅੱਜ ਦੇ ਟਾਈਮ 'ਚ ਹਨਾ ਲੋਕ ਕਿੰਨੀ ਮਦਦ ਕਰਦੇ ਨੇ ਅਣਜਾਣ ਬੰਦੇ ਨੂੰ ਦੇਖ ਕੇ।
ਤੇ ਇਹ ਰੀਜਨ ਸੀ ਸਭ ਤੋਂ ਵੱਡਾ ਘੁੰਮਣ ਦਾ।
ਕਿੰਨਿਆਂ ਨੇ ਮਦਦ ਕੀਤੀ?
ਹਲੇ ਤੱਕ ਭਾਜੀ ਬਹੁਤ ਮਦਦ ਹੀ ਮਿਲ ਰਹੀ ਹੈ ਹੁਣ ਤੱਕ ਤਾਂ।
ਹਾਂ,
ਹਲੇ ਤੱਕ ਮੈਂ 1 ਰੁਪਿਆ ਨਹੀਂ ਖਰਚਿਆ ਤੇ ਮੈਨੂੰ 1 ਸਾਲ ਹੋਣ ਵਾਲਾ।
1 ਰੁਪਿਆ ਨਹੀਂ ਖਰਚ। ਭਾਜੀ, ਕੋਈ ਇੱਕ ਇੱਦਾਂ ਦਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਜਿਹੜਾ ਯਾਦ ਹੋਵੇ ਵੀ ਹਾਂ ਯਾਰ, ਇੱਥੇ ਉਹ ਬੰਦੇ ਨੂੰ ਆਪਦੇ ਲਈ ਲੋੜ ਸੀਗੀ ਤੇ ਉਹਨੇ ਮੇਰੀ ਮਦਦ ਕੀਤੀ?
ਜੀ। ਇਹ ਤਾਂ ਇੱਦਾਂ ਦੇ ਐਕਸਪੀਰੀਅੰਸ ਭਾਜੀ ਬਹੁਤ ਨੇ, ਹਨਾ। ਮੈਂ ਇੱਦਾਂ ਦੇ ਘਰ 'ਚ ਵੀ ਰੁਕਿਆ ਬਈ ਉਹਨਾਂ ਦਾ ਇਹ ਸਿਸਟਮ ਸੀ ਕਿ ਰਾਤ ਦੀ ਰੋਟੀ ਖਾ ਕੇ ਅਗਲੇ ਟਾਈਮ ਦਾ ਨਹੀਂ ਪਤਾ ਸੀ ਵੀ ਸਵੇਰੇ ਮਿਲੂਗੀ ਵੀ ਨਹੀਂ ਮਿਲੂਗੀ, ਹਨਾ। ਉਹਨਾਂ ਨੇ ਵੀ ਮੈਨੂੰ ਰੋਟੀ ਖਿਲਾਈ ਆ। ਤੇ ਇੱਦਾਂ ਦੇ ਘਰ 'ਚ ਵੀ ਰੁਕਿਆ ਕਿ ਜਿੱਥੇ ਬਹੁਤ ਪੈਸਾ ਸੀ, ਹਨਾ, ਉਹਨਾਂ ਦੇ ਘਰ ਵੀ ਰੁਕਿਆ। ਤੇ ਬਾਕੀ ਸਾਰੇ ਐਕਸਪੀਰੀਅੰਸ ਹੀ ਮਸਤ ਨੇ।
ਬਾਈ, ਇੱਕ ਗੱਲ ਕਰਦਾ, ਤੁਸੀਂ ਇਨਸਾਨੀਅਤ ਦੇ ਨਾਤੇ ਹੈ ਨਾ ਲੋਕਾਂ ਦੇ ਘਰਾਂ 'ਚ ਰੁਕੇ, ਬਹੁਤਿਆਂ 'ਚ ਇਨਸਾਨੀਅਤ ਸੀਗੀ ਹੈ ਨਾ, ਵੀ ਕਈਆਂ 'ਚ ਨਹੀਂ ਵੀ ਹੁੰਦੀ।
ਜੀ। ਜੀ। ਜੀ।
ਕਈ ਦੇਖਦੇ ਨੇ ਵੀ ਇਹ ਕਿਤੇ ਲੁੱਟ ਖੋਹ ਹੀ ਨਾ ਕਰ ਲੇ, ਜਾਂ ਫਿਰ ਇਹ ਦਿਮਾਗ 'ਚ ਆ ਜਾਂਦਾ ਨਾ ਵੀ ਬੰਦਾ ਅਸੀਂ ਰੋਕ ਤਾਂ ਰਹੇ ਹਾਂ, ਵੀ ਕਿਤੇ ਗਲਤ ਤਾਂ ਨਹੀਂ ਬੰਦਾ ਕੋਈ।
ਜੀ। ਹਾਂ, ਬਿਲਕੁਲ। ਬਾਕੀ ਇੱਦਾਂ ਦਾ ਐਕਸਪੀਰੀਅੰਸ ਹੋਇਆ ਨਹੀਂ ਹਲੇ ਤੱਕ ਮੇਰੇ ਨਾਲ। ਇੱਕ ਇਸ ਤੋਂ ਪਹਿਲਾਂ ਜਦੋਂ ਮੈਂ ਟੂਰ ਕਰ ਰਿਹਾ ਸੀ ਨਾ, ਉਦੋਂ ਹੋਇਆ ਸੀ।
ਜੀ।
ਮੈਂ ਨਾਰਥ ਈਸਟ ਦੇ ਵਿੱਚ ਸੀ, ਅਸਾਮ ਦੇ ਵਿੱਚ।
ਹੂੰ
ਇਹ ਕਿੱਸਾ ਸ਼ਾਇਦ ਪਹਿਲਾਂ ਵਾਲੀ ਵੀਡੀਓਜ਼ ਦੇ ਵਿੱਚ ਵੀ ਬਹੁਤ ਵਾਇਰਲ ਹੋਇਆ ਸੀ, ਹਨਾ।
ਹੂੰ
ਉਹਨਾਂ ਨੇ, ਮੈਂ ਨਾ ਰੁਕਣ ਵਾਸਤੇ ਜਗ੍ਹਾ ਦੇਖ ਰਿਹਾ ਸੀ ਤੇ ਇੱਕ ਮੁੰਡਾ ਮਿਲਿਆ ਮੈਨੂੰ, ਉਹ ਕਹਿੰਦਾ ਬਈ ਤੂੰ ਸਾਡੇ ਘਰ ਰੁਕ ਜਾ।
ਹੂੰ
ਤੇ ਮੈਂ ਉਹਦੇ ਨਾਲ ਚਲਿਆ ਗਿਆ ਤੇ ਉਹ ਡਰਿੰਕ ਕਰਦਾ ਸੀ।
ਹੂੰ
ਰਾਤ ਨੂੰ ਉਹਨੇ ਦਾਰੂ ਪੀ ਲਈ ਤੇ ਔਰ ਮੈਨੂੰ ਰਾਤ ਕੇ, ਮੈਂ ਸੋ ਰਿਹਾ ਸੀ, ਮੈਨੂੰ ਉਠਾ ਕੇ ਕਹਿ ਰਿਹਾ, ਕਹਿੰਦਾ ਕੌਣ ਹੈ ਤੂੰ, ਕਿੱਥੇ ਪਿਆ?
ਹੂੰ।
ਮੈਂ ਬਾਈ ਡਰ ਗਿਆ ਸੀ ਇੱਕਦਮ ਤਾਂ, ਹਨਾ, ਕੇਸ ਕੂਸ ਨਾ ਪਾ ਦੇਣ। ਫਿਰ ਉਹਦੀ ਜਿਹੜੀ ਵਾਈਫ ਸੀ ਉਹਨੇ ਉਹਦੇ ਮਾਰਿਆ ਮੁਰਿਆ ਤੇ ਉਹ ਆਰਾਮ ਨਾਲ ਟਿਕ ਕੇ ਪੈ ਗਿਆ। ਫਿਰ ਤਾਂ ਉਦੋਂ ਡਰ ਗਿਆ ਸੀਗਾ ਬਸ ਥੋੜ੍ਹਾ ਜਿਹਾ।
ਬਾਈ, ਤੁਸੀਂ ਇੱਕ ਚੀਜ਼ ਉੱਥੋਂ ਦੇਖੀ ਵੀ ਨਸ਼ਾ ਕਿਤੇ ਨਾ ਕਿਤੇ ਬੰਦੇ ਨੂੰ ਉਹ ਚੀਜ਼ਾਂ ਵੀ ਭੁਲਾ ਦਿੰਦਾ ਆ, ਹੈ ਨਾ, ਜਿਹੜੀ ਚੀਜ਼ਾਂ।
ਬਿਲਕੁਲ। ਬਿਲਕੁਲ, ਹਾਂ।
ਤੇ ਤੁਸੀਂ ਇੱਕ ਮੈਨੂੰ ਤੁਸੀਂ ਦੱਸ ਰਹੇ ਸੀਗੇ ਨਾ, ਆਪਣੀ ਗੱਲਾਂ ਹੋ ਰਹੀਆਂ ਸੀ ਪਹਿਲਾਂ ਵੀ ਤੁਸੀਂ ਗੇਮ ਵੀ ਕੀਤੀ ਹੈ।
ਜੀ। ਹਾਂ, ਮੈਂ ਗੇਮ ਇਹ ਮਤਲਬ YouTube ਤਾਂ ਬਹੁਤ ਬਾਅਦ ਦੀ ਗੱਲ ਆ, ਇੰਸਟਾਗ੍ਰਾਮ 'ਚ ਵੀਡੀਓ ਬਣਾਉਣਾ ਵੀ ਬਹੁਤ ਬਾਅਦ ਦੀ ਗੱਲ ਆ। ਮਤਲਬ ਤੁਸੀਂ ਇਹ ਕਹਿ ਸਕਦੇ ਅੱਕ ਕੇ ਇਹ ਕੰਮ ਸਟਾਰਟ ਕਰਿਆ ਮੈਂ, ਜਦੋਂ ਅੱਕ ਗਿਆ ਨਾ। ਇਸ ਤੋਂ ਪਹਿਲਾਂ ਮੈਂ ਗੇਮ ਕਰਦਾ ਸੀ। ਗੇਮ 'ਚ ਮੈਂ ਡਿਸਟ੍ਰਿਕਟ ਲੈਵਲ 'ਤੇ ਵੀ ਖੇਲਿਆ, ਸਟੇਟ ਲੈਵਲ 'ਤੇ ਵੀ ਖੇਲਿਆ, ਨੈਸ਼ਨਲ ਲੈਵਲ 'ਤੇ ਵੀ ਖੇਲਿਆ, ਮੇਰੇ ਕਾਫੀ ਮੈਡਲਸ ਵੀ ਨੇ। ਅਤੇ ਮਤਲਬ ਜਿਹੜਾ ਸਟਾਰਟਿੰਗ ਤੋਂ ਜਿਹੜਾ ਪਲੇਅਰ ਉੱਠਦਾ ਨਾ, ਇੰਨੀ ਸਪੋਰਟ ਨਹੀਂ ਮਿਲਦੀ। ਜਦੋਂ ਓਲੰਪਿਕ 'ਤੇ ਮੈਡਲ ਆਉਂਦਾ ਹੈ ਨਾ, ਹੁਣ ਤੁਸੀਂ ਦੇਖ ਹੀ ਰਹੇ ਹੋ ਓਲੰਪਿਕ ਹੁਣ ਚੱਲ ਰਿਹਾ ਸੀ, ਸਾਰੇ ਪਾਸੇ ਵਾਹ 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 ਹੋਈ ਪਈ ਹੈ। ਉਦੋਂ ਜਿਹੜੀ ਸਟਾਰਟਿੰਗ 'ਚ ਸਪੋਰਟ ਹੁੰਦੀ ਹੈ ਨਾ, ਉਹ ਐਥਲੀਟ ਨੂੰ, ਖਿਲਾੜੀ ਨੂੰ ਮਿਲਦੀ ਨਹੀਂ ਹੈਗੀ, ਅਤੇ ਇਸ ਕਰਕੇ ਮੈਨੂੰ ਗੇਮ ਛੱਡਣੀ ਪਈ।
ਬਾਈ, ਜਦੋਂ ਤੁਸੀਂ ਮੈਡਲ ਲਿੱਤੇ, ਮੁੱਲ ਪਿਆ ਉਹਨਾਂ ਮੈਡਲਾਂ ਦਾ?
ਜੀ। ਮੈਡਲਾਂ ਦਾ ਬਾਈ ਕੋਈ ਮੁੱਲ ਨਹੀਂ ਪਿਆ।
ਕਿਉਂ?
ਬਾਈ ਸਟਾਰਟਿੰਗ ਤੋਂ ਪਤਾ ਸਾਡੇ ਇੱਧਰ ਨਾ ਕਲਚਰ ਕੀ ਰਾਜਨੀਤੀ ਇੱਦਾਂ ਦੀ ਆ ਕਿ ਮਤਲਬ ਪ੍ਰੈਕਟਿਸ ਕੋਈ ਕਰਦਾ ਸੀ ਨਾ, ਖੇਡਣ ਕੋਈ ਹੋਰ ਜਾਂਦਾ ਸੀ, ਇੱਦਾਂ ਦਾ ਸਿਸਟਮ ਹੋਇਆ ਹੋਇਆ ਸੀ। ਇਸ ਕਰਕੇ ਮੈਨੂੰ ਅੱਕ ਕੇ ਬਾਈ ਗੇਮ ਛੱਡਣੀ ਪਈ।
ਬਾਈ, ਇੱਕ ਚੀਜ਼ ਹੋਰ ਹੁੰਦੀ ਹੈ ਵੀ ਤੁਸੀਂ ਦੇਖਿਆ ਹੋਵੇਗਾ ਗੇਮ 'ਚ ਨਾ ਕਿਤੇ ਨਾ ਕਿਤੇ ਕਾਸਟਾਂ ਆ ਜਾਂਦੀਆਂ, ਆਂਦੀ ਹੈ, ਉੱਥੇ ਵੀ ਉਹਨਾਂ ਨੂੰ ਕੋਟਾ ਮਿਲਦਾ ਹੈ ਨਾ ਕਿਤੇ ਗੇਮ 'ਚ।
ਹਾਂ ਬਾਈ, ਆਂਦੀ ਹੈ ਬਾਈ। ਹਾਂ
ਤੇ ਯਾਰ ਉਸ ਟਾਈਮ ਵੀ ਉਹ ਐਵੇਂ ਕਿਉਂ ਹੁੰਦਾ ਵੀ ਮਿਹਨਤ ਵਾਲੇ ਨੂੰ ਚੀਜ਼ ਨਹੀਂ ਮਿਲ ਰਹੀ ਹੁੰਦੀ?
ਬਾਈ, ਮੇਰੇ ਨਾਲ ਨਾ ਕਾਫੀ ਪਲੇਅਰ ਜਿਹੜੇ ਪ੍ਰੈਕਟਿਸ ਕਰਦੇ ਸੀ ਨਾ, ਹਨਾ, ਅੱਜ ਦੇ ਟਾਈਮ 'ਚ ਉਹ ਰੇਹੜੀਆਂ ਲਾ ਰਹੇ ਨੇ ਟਿੱਕੀਆਂ ਦੀ, ਗੋਲ ਗੱਪਿਆਂ ਦੀ, ਅੱਕ ਕੇ।
ਹੂੰ
ਤਾਂ ਮੈਂ ਵੀ ਇਹ ਕੰਮ, ਮਤਲਬ ਇਹ ਤੁਸੀਂ ਕਹਿ ਸਕਦੇ ਹੋ ਅੱਕ ਕੇ ਸਟਾਰਟ ਕੀਤਾ, ਜਦੋਂ ਕੁਝ ਮੈਡਲ ਲੈ ਕੇ ਵੀ ਕੁਝ ਅਚੀਵਮੈਂਟ ਨਹੀਂ ਮਿਲ ਰਹੀ ਸੀ, ਹਨਾ।
ਹੂੰ
ਫਿਰ ਮੈਂ ਛੱਡ ਛਡਾ ਕੇ, ਇੱਕ ਖਿਲਾੜੀ ਨੂੰ ਬਹੁਤ ਔਖਾ ਹੁੰਦਾ ਗਰਾਊਂਡ ਛੱਡਣਾ ਖਿਡਾਰੀ ਵਾਸਤੇ, ਤੇ ਫਿਰ ਮੈਂ ਬਹੁਤ ਅੱਕ ਕੇ ਗਰਾਊਂਡ ਛੱਡਿਆ। ਉਸ ਤੋਂ ਬਾਅਦ ਮੈਂ ਸਾਰਾ ਕੁਝ ਛੱਡ ਛੱਡ ਛਡਾ ਕੇ ਦਿੱਲੀ ਚਲੇ ਗਿਆ, ਹਨਾ। ਚਾਰਜਰ ਦੀ ਕੰਪਨੀ ਦੇ ਵਿੱਚ ਕੰਮ ਕੀਤਾ ਮੈਂ, ਐਪਲ ਦੇ, ਵੀਵੋ ਦੇ, ਓਪੋ ਦੇ ਚਾਰਜਰ ਬਣਦੇ ਸੀ, ਉੱਥੇ ਕੰਮ ਕਰਿਆ।
ਹੂੰ ਹੂੰ
ਉੱਥੇ ਮਤਲਬ ਇੱਕ ਸਾਲ ਲਾਇਆ ਮੈਂ ਮਨ ਮਾਰ ਕੇ ਭੁੱਲਣ ਵਾਸਤੇ, ਪਰ ਉਹ ਭੁੱਲਣਾ ਬਹੁਤ ਔਖਾ ਸੀ, ਬਹੁਤ ਔਖਾ ਟਾਈਮ ਕੱਟਿਆ।
ਹੂੰ
ਫਿਰ ਦੀਵਾਲੀ ਵਾਲੇ ਦਿਨ ਇੱਦਾਂ ਹੋਇਆ ਮੇਰੇ ਨਾਲ, ਜਦੋਂ ਬੋਨਸ ਦਿੰਦੇ ਆ ਨਾ ਆਪਣੇ ਜਿਵੇਂ ਕੰਪਨੀ ਦੇ EMPLOYE ਹੁੰਦੇ ਆ ਨਾ, ਤੇ ਬੋਨਸ ਮਿਲਦਾ, ਮੈਂ ਵੀ ਲਾਈਨ 'ਚ ਲੱਗਿਆ ਹੋਇਆ ਸੀ ਤੇ ਮੇਰੇ ਬੈਗ 'ਚ ਨਾ ਕਿਸੇ ਨੇ ਚਾਰਜਰ ਪਾਤਾ, ਤੇ ਜਦੋਂ ਗੇਟ ਦੇ ਕੋਲ ਆਇਆ ਮੈਂ, ਉਹ ਚਾਰਜਰ ਮਸ਼ੀਨ ਦੇ ਵਿੱਚ ਬੋਲ ਪਿਆ ਟੂੰ ਟੂੰ ਟੂੰ, ਤੇ ਉਦੋਂ ਫਿਰ ਮੇਰੇ ਤੇ ਚੋਰੀ ਦਾ ਇਲਜ਼ਾਮ ਵੀ ਲੱਗਿਆ ਸੀ।
ਹਾਂ, ਵਰਕਰਾਂ ਨੂੰ। ਹੂੰ ਹੂੰ। ਬਾਈ ਇੱਕ ਚੀਜ਼ ਪੁੱਛਦਾ ਆ, ਚੋਰੀ ਦਾ ਇਲਜ਼ਾਮ ਲੱਗਿਆ, ਇੱਕ ਗੱਲ ਹੁੰਦੀ ਹੈ ਨਾ ਵੀ ਆਪਾਂ ਆਪਣੇ ਕੰਮ ਪ੍ਰਤੀ ਵਫਾਦਾਰ ਹੁੰਦੇ ਹਾਂ, ਬਹੁਤ ਵਫਾਦਾਰ ਹੁੰਦੇ ਹਾਂ, ਜਦੋਂ ਬੇਈਮਾਨੀ ਵਾਲੀ ਚੀਜ਼ ਸੁਣਨ ਨੂੰ ਮਿਲ ਜੇ ਦਿਲ ਕਿੰਨਾ ਟੁੱਟਦਾ?
ਹਾਂ ਜੀ, ਹਾਂ, ਬਿਲਕੁਲ ਬਾਈ। ਬਾਈ ਉਦੋਂ ਬਹੁਤ ਟੁੱਟਿਆ ਸੀ ਮੈਂ, ਮਤਲਬ ਜਦੋਂ ਗਲਤੀ ਨਾ ਕਰਕੇ ਵੀ ਗਲਤੀ ਹੁੰਦੀ ਹੈ ਨਾ, ਉਦੋਂ ਬਹੁਤ ਦੁੱਖ ਹੁੰਦਾ।
ਹੂੰ
ਫਿਰ ਮੈਂ ਮੁੜ ਕੇ ਉਹਨਾਂ ਨੇ ਬੁਲਾਇਆ ਮੈਨੂੰ, ਮੈਂ ਗਿਆ ਨਹੀਂ ਉੱਥੇ, ਕਿਉਂਕਿ ਜਿੱਥੇ ਇੱਕ ਵਾਰ ਚੋਰੀ ਦਾ ਇਲਜ਼ਾਮ ਲੱਗ ਗਿਆ ਫਿਰ ਉੱਥੇ ਮੈਂ ਗਿਆ ਹੀ ਨਹੀਂ।
ਹੂੰ
ਫਿਰ ਉਸ ਤੋਂ ਬਾਅਦ ਬਾਈ ਮੈਂ ਘਰੇ ਆ ਗਿਆ, ਹਨਾ, ਇੱਕ ਦੋ ਮਹੀਨਾ ਘਰੇ ਰੁਕਿਆ ਮੈਂ, ਫਿਰ ਮੈਂ ਮੁੰਬਈ ਚਲੇ ਗਿਆ।
ਹੂੰ ਹੂੰ
ਮੁੰਬਈ ਜਾ ਕੇ ਉੱਥੇ ਆਡੀਸ਼ਨ ਦਿੱਤੇ ਮੁਕੇਸ਼ ਛਾਬੜਾ ਕਾਸਟਿੰਗ ਦੇ ਵਿੱਚ, ਮੈਨੂੰ ਇੱਕ ਦੋ ਸ਼ੋਰਟ ਮੂਵੀ ਦੇ ਵਿੱਚ ਕੰਮ ਮਿਲਿਆ।
ਹੂੰ। ਐਕਟਿੰਗ ਦਾ ਸ਼ੌਂਕ ਸੀ?
ਹਾਂ, ਐਕਟਿੰਗ ਦਾ ਸ਼ੌਂਕ, ਐਕਟਿੰਗ ਥੀਏਟਰ ਵੀ ਕਰਿਆ ਮੈਂ 3 ਸਾਲ।
ਹੂੰ ਹੂੰ
ਜਦੋਂ ਮੈਂ ਦਿੱਲੀ ਤੋਂ ਹਟ ਗਿਆ ਸੀ ਨਾ, ਉਸ ਤੋਂ ਬਾਅਦ ਮੈਂ ਥੀਏਟਰ ਕਰਿਆ ਸੀਗਾ, ਤੇ ਉਸ ਤੋਂ ਬਾਅਦ ਮੁੰਬਈ ਗਿਆ ਮੈਂ।
ਜੀ।
ਮੁੰਬਈ ਜਾ ਕੇ ਫਿਰ ਥੋੜ੍ਹੀ ਬਹੁਤੀ ਸ਼ੋਰਟ ਮੂਵੀਆਂ 'ਚ ਕੰਮ ਕਰਿਆ, ਹੈ ਨਾ।
ਹੂੰ
ਕੰਪੀਟੀਸ਼ਨ ਬਹੁਤ ਜ਼ਿਆਦਾ ਸੀ, ਮੈਂ ਕਿਹਾ ਬਾਈ ਇੱਥੇ ਗੱਲ ਨਹੀਂ ਬਣਨੀ। ਫਿਰ ਉੱਥੋਂ ਬਾਈ ਵਾਪਸ ਆ ਗਏ। ਫਿਰ ਉਸ ਤੋਂ ਬਾਅਦ YouTube ਦੀ ਜਿਹੜੀ ਜਰਨੀ ਆ ਉਹ ਸਟਾਰਟ ਕਰੀ ਸੀ।
ਹੂੰ
ਮੇਰੇ ਮਾਮੇ ਦੇ ਮੁੰਡੇ ਨੇ ਦੱਸਿਆ ਸੀ ਬਾਈ ਤੂੰ ਆਪਣਾ ਜਿਹੜੀ ਵੀਡੀਓ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖੋਗੇ ਨਾ ਜਦੋਂ ਨੀਚੇ, ਸਭ ਤੋਂ ਪਹਿਲਾਂ ਐਕਟਿੰਗ ਦੀ ਵੀਡੀਓ ਮਿਲੂਗੀ ਤੁਹਾਨੂੰ, ਡਾਇਲੋਗਸ ਦੀ।
ਹੂੰ ਹੂੰ।
ਤੇ ਫਿਰ ਮੈਂ ਸਟਾਰਟਿੰਗ ਇਸੇ ਚੀਜ਼ ਤੋਂ ਕਰੀ ਸੀ ਵੀ ਮੈਂ ਆਪਣਾ ਜਿਹੜੀ ਐਕਟਿੰਗ ਸਿੱਖੀ ਹੋਈ ਆ ਉਹ ਚੀਜ਼ ਦਿਖਾਵਾਂ ਲੋਕਾਂ ਨੂੰ। ਫਿਰ ਹੌਲੀ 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 ਟਰੈਵਲ ਵਲੋਗਸ ਦੇ ਵਿੱਚ ਆ ਗਏ। ਬਸ ਜਦੋਂ ਦੀ ਯਾਤਰਾ ਚੱਲ ਰਹੀ ਆ।
ਬਾਈ ਵਲੌਗਿੰਗ ਕਰਦੇ ਹੋ ਹਨਾ, ਲੋਕੀ ਵਿੱਚ ਜੋ ਇੱਕ ਹੋਇਆ ਸੀ ਬੜਾ ਵੀ ਅੱਜ ਕੱਲ੍ਹ ਤਾਂ ਵਲੌਗਰ ਬੜੇ ਹੋ ਗਏ punjab 'ਚ ਹਨਾ, ਵੀ ਇਹ ਕੀ ਬਣਿਆ ਹੋਇਆ।
ਹਾਂ ਬਾਈ ਵਲੋਗਰ ਤਾਂ ਹੁਣ ਦੇਖੋ ਸਾਰੇ ਪਾਸੇ ਹੀ ਨੇ, ਹਨਾ। Punjab 'ਚ ਕੀ, ਤੁਸੀਂ ਕਿੱਥੇ ਵੀ ਚਲੇ ਜਾਓ, ਵਲੋਗਰ ਤਾਂ ਹਰ ਪਾਸੇ ਬਾਈ। ਸੋਸ਼ਲ ਮੀਡੀਆ ਦਾ ਦੌਰ ਆ, ਹਨਾ, ਤੇ ਸਾਰਿਆਂ ਨੂੰ ਬਾਈ ਹੁੰਦਾ ਕਿ ਅੱਜ ਮੈਂ ਵੀ ਫੇਮਸ ਹੋਵਾਂ, ਮੈਂ ਵੀ ਫੇਮਸ ਹੋਵਾਂ, ਮੇਰੇ ਵੀ ਚਾਰ ਪੈਸੇ ਆਉਣ। ਤੇ ਜਿਹੜੀ 90% ਜਿਹੜੇ ਨਾ ਪੈਸਿਆਂ ਦੇ ਲਈ ਕਰਦੇ ਆ, ਹਨਾ, ਤੇ ਮੈਂ ਪੈਸਿਆਂ ਲਈ ਨਹੀਂ ਕਰ ਰਿਹਾ ਬਾਈ। ਜੇ ਮੈਂ ਪੈਸਿਆਂ ਲਈ ਕਰਦਾ ਹੁੰਦਾ ਤੇ ਸ਼ਾਇਦ ਮੈਂ ਬਹੁਤ ਪੈਸਾ ਕਮਾ ਸਕਦਾ ਸੀ।
ਪਰ ਬਾਈ, ਤੁਹਾਡੀ ਜਿਹੜੀ ਚੀਜ਼ਾਂ ਚੱਲਦੀਆਂ ਨੇ ਹਨਾ, ਹਰ ਇੱਕ ਬੰਦਾ ਤਾਂ ਇਹ ਸੋਚ ਰਿਹਾ ਹੋਏਗਾ ਵੀ ਇਹ YouTube ਤੋਂ ਪਤਾ ਨਹੀਂ ਕਿੰਨੀ ਇਨਕਮ ਕਮਾ ਰਿਹਾ।
ਹਾਂ। ਹਾਂ, YouTube ਤੋਂ ਕਾਫੀ ਬੰਦੇ ਮੈਨੂੰ ਪੁੱਛਦੇ ਵੀ ਆ, ਬਈ ਤੇਰੇ ਤਾਂ ਬਹੁਤ ਪੈਸੇ ਆਉਂਦੇ ਹੋਣੇ, ਤੂੰ ਬਿਨਾਂ ਪੈਸੇ ਤੋਂ ਕਿਉਂ ਘੁੰਮ ਰਿਹਾ? ਤੇ ਤੁਸੀਂ ਮੇਰੇ YouTube ਤੇ ਜਾ ਕੇ ਦੇਖੋ, ਮੈਂ ਬਹੁਤ ਘੱਟ ਵਲੋਗ ਜਿਹੜੇ ਅਪਲੋਡ ਕਰਦਾ ਫੁੱਲ ਵੀਡੀਓ ਤੇ।
ਬਾਈ, ਲੋਕਾਂ ਦੇ ਕਮੈਂਟ ਆਉਂਦੇ ਨੇ ਗਲਤ ਗਲਤ ਵੀ?
ਹਾਂ ਬਾਈ, ਗਲਤ ਆਉਂਦੇ ਨੇ।
ਵੀ ਕੀ ਕਰ ਰਹੇ ਹੈ ਹਨਾ, ਵੀ ਤੂੰ ਕੀ ਬੱਚਿਆਂ ਨੂੰ ਸਿਖਾ ਰਿਹਾ ਜਾਂ ਫਿਰ ਕੀ ਦੱਸਣਾ ਕੀ ਚਾਹੁੰਦਾ ਹੈ?
ਗਲਤ ਕਮੈਂਟ ਦਾ ਤਾਂ ਬਾਈ ਇੱਦਾਂ ਹੈ, ਤੁਸੀਂ ਗੁਰੂ ਮਹਾਰਾਜ ਦੀ ਕੋਈ ਫੋਟੋ ਵੀ ਅਪਲੋਡ ਕਰਨਗੇ ਨਾ, ਧਾਰਮਿਕ ਮੁੱਦਾ ਹੁਣ ਸਾਡੇ ਇੰਡੀਆ 'ਚ ਇੰਨਾ ਛਿੜਿਆ ਹੋਇਆ ਨਾ, ਉਸ 'ਤੇ ਵੀ ਗਲਤ ਕਮੈਂਟ ਆ ਜਾਣਗੇ, ਮੈਂ ਹਿੰਦੂ ਹਾਂ, ਮੈਂ ਆਹ ਆ, ਮੈਂ ਮੁਸਲਮਾਨ ਆ, ਮੈਂ ਇਹ ਆ, ਮੈਂ ਇਹ ਆ। ਤੁਸੀਂ ਪਾ ਕੇ ਦੇਖਿਓ ਹਨਾ, ਉਸ 'ਤੇ ਵੀ ਕੰਟਰੋਵਰਸੀਆਂ ਚੱਲਣ ਲੱਗ ਜਾਂਦੀਆਂ ਨੀਚੇ। ਮੈਂ ਤਾਂ ਫਿਰ ਵੀ ਕੀ ਚੀਜ਼ ਆ, ਮੈਂ ਇਸ ਚੀਜ਼ ਨੂੰ ਬਾਈ ਦਿਮਾਗ 'ਚ ਕੱਢਿਆ ਹੋਇਆ, ਕੋਈ ਮੈਨੂੰ ਕੀ ਬੋਲੀ ਜਾਵੇ ਮੈਨੂੰ ਫਰਕ ਨਹੀਂ ਪੈਂਦਾ। ਮੈਨੂੰ ਮੇਰੇ ਘਰ ਦੇ ਖੁਸ਼ ਹੋਣ, ਇਹ ਚੀਜ਼ ਜ਼ਿਆਦਾ ਮੈਟਰ ਕਰਦੀ ਆ। ਘਰ ਦੇ ਖੁਸ਼ ਨੇ ਬਾਈ।
ਬਾਈ, ਹੁਣ ਸੋਚਦੇ ਹੋ ਵੀ ਇੰਡੀਆ ਕਿਤੇ ਨਾ ਕਿਤੇ ਨਾ ਖੇਡਾਂ 'ਚ ਪਿੱਛੇ ਰਹਿ ਰਿਹਾ।
ਹਾਂ।
ਓਲੰਪਿਕ 'ਚ ਹਨਾ ਵੀ ਬਹੁਤ ਗੋਲਡ ਮੈਡਲ ਆ ਰਹੇ ਨੇ ਹਨਾ।
ਹਾਂ, ਹੁਣ ਓਲੰਪਿਕ 'ਚ ਹੁਣ ਦੇਖ ਲਓ ਤੁਸੀਂ, 2016 'ਚ ਹੋਇਆ ਸੀਗਾ ਜਿਹੜਾ, ਉਹਦੇ ਮੁਕਾਬਲੇ ਹੁਣ ਮੇਰੇ ਖਿਆਲ ਤੋਂ ਗੋਲਡਨ ਇੱਕ ਵੀ ਗੋਲਡ ਨਹੀਂ ਆਇਆ ਇੰਡੀਆ ਦਾ ਆਪਣਾ ਨਾ। ਸਾਡੇ ਇੱਧਰ ਦਾ ਪਤਾ ਕੀ ਸਿਸਟਮ ਆ ਬਾਈ? ਸਾਡੇ ਇੱਧਰ ਦਾ ਸਿਸਟਮ ਆ ਬਈ ਮੈਡਲ ਆਉਣਾ ਚਾਹੀਦਾ ਬਸ, ਮੈਟਰ ਨਹੀਂ ਕਰਦਾ ਗੋਲਡ ਹੋਵੇ, ਸਿਲਵਰ ਹੋਵੇ, ਬ੍ਰੌਂਜ਼ ਹੋਵੇ। ਬ੍ਰੌਂਜ਼ ਮੈਡਲ ਦੇ ਪਿੱਛੇ ਜ਼ਿਆਦਾ ਭੱਜਦੇ ਆ। ਕਿਉਂ? ਇੱਕ ਤਾਂ ਲੈਣਾ ਆਸਾਨ ਆ ਬਾਈ, ਪਹਿਲਾ ਮਾਰਨਾ ਬਹੁਤ ਔਖਾ, ਪਹਿਲੀ ਸਟੇਜ 'ਤੇ ਆਉਣਾ ਬਹੁਤ ਔਖਾ। ਤੇ ਸਾਡੇ ਵਾਲਿਆਂ ਨੂੰ ਪਤਾ ਬਾਈ ਜੇ ਬ੍ਰੌਂਜ਼ ਮੈਡਲ ਵੀ ਆ ਗਿਆ, ਇੱਥੇ ਆ ਕੇ ਨੌਕਰੀ ਮਿਲ ਜਾਣੀ ਹੈ, ਪੈਸਾ ਮਿਲ ਜਾਣਾ, ਹਨਾ। ਰਾਜਨੀਤੀਆਂ ਬਹੁਤ ਨੇ, ਕਦੇ ਉਸ CM ਨੇ ਦੇਤੇ 1 ਕਰੋੜ ਰੁਪਇਆ, ਕਦੇ MLA ਨੇ ਦੇਤੇ 1 ਕਰੋੜ ਰੁਪਇਆ, ਹਨਾ। ਹੁਣ ਸਾਡੇ ਉੱਧਰ ਵੀ ਇੱਕ ਮੁੰਡੇ ਦਾ ਬ੍ਰੌਂਜ਼ ਮੈਡਲ ਆਇਆ ਸ਼ੂਟਿੰਗ ਦੇ ਵਿੱਚ, ਤੇ ਉਹਨੂੰ ਬਹੁਤ ਪੈਸਾ ਮਿਲਿਆ। ਰੀਜ਼ਨ ਪਤਾ ਕੀ ਹੈ ਬਾਈ? ਬ੍ਰੌਂਜ਼ ਮੈਡਲ ਪਾ ਕੇ ਸਾਡੇ ਵਾਲੇ ਬਹੁਤ ਖੁਸ਼ ਨੇ। ਰੀਜ਼ਨ ਇਹ ਆ ਉਹਨਾਂ ਨੂੰ, ਇਹ ਆ ਬਾਈ ਬਸ ਬ੍ਰੌਂਜ਼ ਆ ਜੇ, ਸਿਲਵਰ ਆ ਜੇ, ਗੋਲਡ ਬ੍ਰੌਂਜ਼ ਮੈਡਲ ਤਾਂ ਐਂ ਲੱਗਦਾ ਬਾਈ ਉਹਨਾਂ ਨੂੰ ਕਿ ਜਿਵੇਂ ਸੁਪਨਾ ਪੂਰਾ ਹੋ ਗਿਆ ਹੋਵੇ, ਹਨਾ।
ਗੋਲਡ ਨਹੀਂ ਪਾਉਂਦੇ।
ਤੇ ਸਿਲਵਰ ਮੈਡਲ ਤਾਂ ਐਂ ਲੱਗਦਾ ਉਹਨਾਂ ਨੂੰ ਜਿਵੇਂ ਮਤਲਬ ਦੁਨੀਆ ਜਿੱਤ ਲਈ ਹੋਵੇ। ਤੇ ਗੋਲਡ ਪਾ ਕੇ ਤਾਂ ਤੁਸੀਂ ਸੋਚੋ ਫਿਰ ਕੀ ਸੋਚਦੇ ਹੋਣਗੇ, ਹਨਾ। ਤਾਂ ਜਦੋਂ ਗੋਲਡ ਆਉਂਦਾ ਫਿਰ ਤਾਂ ਖੁਸ਼ੀ ਅਲੱਗ ਹੀ ਹੁੰਦੀ ਹੈ। ਐਥਲੀਟ ਹੀ ਸਮਝ ਸਕਦਾ ਮੇਰੇ ਖਿਆਲ ਤੋਂ ਇਸ ਚੀਜ਼ ਨੂੰ, ਜਿਹਨੇ ਕਦੇ ਗੇਮ ਕਰੀ ਹੈ ਨਾ। ਜਦੋਂ ਬੰਦਾ ਗੋਲਡ ਮੈਡਲ ਲੈ ਕੇ ਆਉਂਦਾ ਨਾ, ਇਹ ਖੁਸ਼ੀ ਸਿਰਫ ਐਥਲੀਟ ਹੀ ਸਮਝ ਸਕਦਾ ਕਿ ਉਹਨੇ ਗੋਲਡ ਵਾਸਤੇ ਕਿੰਨੀ ਮਿਹਨਤ ਕਰੀ ਆ। ਬਾਕੀ ਰਾਜਨੀਤੀਆਂ ਤਾਂ ਬਾਈ।
ਬਾਈ, ਤੁਹਾਡੇ ਬੜੇ ਸੁਪਨੇ ਹੋਣਗੇ ਗੇਮ ਨੂੰ ਲੈ ਕੇ।
ਮੇਰੇ ਬਾਈ ਬਹੁਤ ਸੁਪਨੇ ਨੇ, ਮੇਰੇ ਬਾਈ ਬਹੁਤ ਸੁਪਨੇ ਟੁੱਟੇ ਵੀ ਆ ਤੇ ਹੱਲੇ ਵੀ ਟੁੱਟ ਰਹੇ ਨੇ।
ਕਿਉਂ,
ਬਾਕੀ ਬਾਈ ਸੁਪਨੇ ਬਹੁਤ ਸੇ, ਬਹੁਤ ਬਹੁਤ ਸਜਾਏ ਸੀ ਬਾਈ ਸੁਪਨੇ, ਗੇਮ ਕਰਕੇ ਵੀ ਸਜਾਏ ਸੀ, ਹਨਾ, ਪੂਰੇ ਨਹੀਂ ਹੋਏ।
ਕਿਸ ਕਰਕੇ ਟੁੱਟੇ?
ਬਸ ਹਲੇ ਹੌਲੀ ਹੌਲੀ।
ਬਾਈ ਉਦੋਂ ਸੋਚਦਾ ਵੀ ਡਾਈਟ, ਇੱਕ ਡਾਈਟ ਵਾਸਤੇ ਨਾ ਬਹੁਤ ਪੈਸੇ ਦੀ ਲੋੜ ਹੁੰਦੀ ਆ, ਹੈਨਾ?
ਹਾਂ
ਤੇ ਜਦੋਂ ਤੁਸੀਂ ਗੇਮ ਕਰਦੇ ਸੀਗੇ,
ਹਾਂ
ਹੋਰਾਂ ਨੂੰ ਦੇਖ ਕੇ ਹੁੰਦਾ ਸੀਗਾ ਵੀ ਯਾਰ ਉਹਦੇ ਕੋਲ ਸਭ ਕੁਛ ਹੈ, ਪਰ ਉਹਦੇ ਕੋਲ ਉਹ ਚੀਜ਼ ਨਹੀਂ ਹੈ ਜਿਹੜੀ ਮੇਰੇ ਕੋਲ ਆ।
ਬਾਈ, ਗੇਮ ਮੈਨੂੰ ਲੱਗਦਾ ਨਾ ਉਹ ਬੰਦਾ ਕਰਦਾ ਜਿਹਦੇ ਕੋਲ ਕੁਝ ਨਹੀਂ ਹੁੰਦਾ।
ਹੂੰ
ਕਦੇ ਤੁਸੀਂ ਦੇਖਿਆ ਅੰਬਾਨੀ ਦਾ ਲੜਕਾ ਗੇਮ ਕਰ ਰਿਹਾ ਹੋਵੇ?
ਹੂੰ।
ਦੇਖਿਆ? ਜਿਹਦੇ ਕੋਲ ਪਹਿਲਾਂ ਹੈ ਹੀ ਆ, ਉਹ ਕਿਉਂ ਗੇਮ ਕਰੂਗਾ? ਗੇਮ ਕਰਦੇ ਆ ਛੋਟੇ ਘਰ ਦੇ ਮੁੰਡੇ, ਹਨਾ। ਤੁਸੀਂ ਮਤਲਬ ਕਿਸੇ ਨੂੰ ਵੀ ਦੇਖ ਲਓ, ਜ਼ੀਰੋ ਤੋਂ ਹੀਰੋ ਉਹੀ ਬਣਦਾ ਜਿਹੜਾ ਛੋਟੇ ਘਰ ਤੋਂ ਉੱਠਿਆ, ਹਨਾ। ਤੇ ਅੰਬਾਨੀ ਦਾ ਲੜਕਾ ਮੈਨੂੰ ਨਹੀਂ ਲੱਗਦਾ ਗੇਮ ਕਰੂਗਾ ਕਦੇ, ਉਹਨੇ ਸੋਚਿਆ ਵੀ ਨਹੀਂ ਹੋਣਾ।
ਜਿਸ ਦਿਨ ਬਾਈ ਗੇਮ ਤੋਂ ਮਨ ਟੁੱਟਿਆ, ਘਰੇ ਆ ਕੇ ਮਾਂ ਦਾ ਜਦੋਂ ਹਨਾ ਚਿਹਰਾ ਦੇਖਿਆ,
ਹਾਂ ਬਈ, ਮੈਂ ਇੱਕਦਮ ਤਾਂ ਨਹੀਂ ਛੱਡੀ ਹੈ ਨਾ ਗੇਮ, ਮੈਂ ਹੌਲੀ ਹੌਲੀ ਕਰਕੇ ਛੱਡੀ, ਘਰਦਿਆਂ ਨੂੰ ਦੱਸ ਕੇ ਵੀ ਮੈਂ ਛੱਡਣ ਵਾਲਾ, ਮੈਥੋਂ ਨਹੀਂ ਹੋ ਰਿਹਾ।
ਪਰ ਘਰਦਿਆਂ ਨੇ ਕਿਹਾ ਨਹੀਂ ਵੀ ਕਿਉਂ ਛੱਡ ਰਹੇ ਪੁੱਤ?
ਨਹੀਂ ਬਈ, ਮੈਂ ਪਹਿਲਾਂ ਹੀ ਦੱਸਤਾ ਸੀ ਨਾ, ਮੇਰੇ ਇੰਜਰੀ ਹੋ ਗਈ ਸੀ ਇੱਕ ਤਾਂ, ਮੈਂ ਉਹਦਾ ਬਹਾਨਾ ਲਾਤਾ ਸੀ ਵੀ ਮੇਰੇ ਇੰਜਰੀ ਹੋਈ ਆ।
ਹੂੰ।
ਮੈਨੂੰ ਛੱਡਣੀ ਹੀ ਸੀ ਕਿਉਂਕਿ ਮੇਰਾ ਬਾਈ ਮੈਨੂੰ ਅੱਗੇ ਫਿਊਚਰ ਨਹੀਂ ਦਿਸ ਰਿਹਾ ਸੀ ਨਾ, ਕਿਉਂਕਿ ਬਾਈ ਉੱਥੇ ਤੱਕ ਜਾਣਾ ਬਹੁਤ ਔਖਾ। ਜਿਹੜੀ ਖਿਡਾਰੀ ਨੂੰ ਸਟਾਰਟਿੰਗ 'ਚੋਂ ਮਿਲਣਾ ਚਾਹੀਦਾ ਨਾ, ਉਹ ਮਿਲਦਾ ਨਹੀਂ ਜ਼ੀਰੋ ਤੋਂ। ਮੈਨੂੰ ਲੱਗਦਾ ਜੇ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਉਣਾ ਤੁਸੀਂ, ਜਿਹੜੇ ਜ਼ੀਰੋ ਲੈਵਲ ਤੋਂ ਸਟਾਰਟ ਕਰਦੇ ਨੇ, ਉੱਥੇ ਇਨਵੈਸਟਮੈਂਟ ਬਹੁਤ ਜ਼ਰੂਰੀ ਆ, ਤਾਂ ਹੀ ਓਲੰਪਿਕ ਦੇ ਵਿੱਚ ਮੈਡਲ ਆਉਣਗੇ। ਨਹੀਂ ਤਾਂ ਹੁਣ ਜਿਹੜਾ ਐਤਕੀ ਹਾਲ ਹੋਇਆ ਨਾ, ਇਸ ਤੋਂ ਵੀ ਗੰਦਾ ਹਾਲ ਹੋਊਗਾ ਆਉਣ ਵਾਲੇ ਟਾਈਮ 'ਚ, ਜੇ ਜਿਹੜੇ ਜ਼ੀਰੋ ਲੈਵਲ ਤੋਂ ਉੱਠਦੇ ਨੇ ਐਥਲੀਟ, ਉਹਨਾਂ 'ਤੇ ਨਾ ਧਿਆਨ ਦਿੱਤਾ ਗਿਆ।
ਬਾਈ ਇੱਕ ਚੀਜ਼ ਹੋਰ, ਸਾਈਕਲ ਤੇ ਸਾਰੀ ਦੁਨੀਆ ਘੁੰਮ ਰਹੇ ਹੋ, ਹੁਣ ਤੁਹਾਡੀ ਸਾਈਕਲ ਕਿੱਥੇ ਆ?
ਹੁਣ ਮੇਰੀ ਸਾਈਕਲ ਬਾਈ ਮੁੰਬਈ ਦੇ ਕੋਲ ਖੜੀ ਹੈ, ਨਾਸਿਕ ਦੇ ਵਿੱਚ, ਨਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਜੀ।
ਗੁਰਦੁਆਰਾ ਸਾਹਿਬ ਦੇ। ਮਤਲਬ ਡਰ ਨੀ ਗਾ ਬਈ ਸਾਈਕਲ ਕੋਈ ਚੱਕ ਕੇ ਲੈ ਜਾਊਗਾ ਉੱਥੋਂ?
ਨਹੀਂ ਬਈ, ਡਰ ਕਾਹਦਾ, ਗੁਰੂ ਘਰ ਖੜੀ ਆ, ਆਪਣਾ ਉਹਨਾਂ ਲੋਕਰ ਦਿੱਤਾ ਹੋਇਆ ਮੈਨੂੰ, ਸਮਾਨ ਰੱਖਿਆ ਹੋਇਆ ਲੋਕਰ ਦੇ ਵਿੱਚ, ਚਾਬੀ ਮੇਰੇ ਕੋਲ ਆ।
ਹੂੰ। ਖੁਸ਼ੀ ਮਿਲਦੀ ਹੈ ਜਦੋਂ ਐਦਾਂ ਦੀ ਹਨਾ ਵੀ ਸਥਾਨਾਂ 'ਤੇ ਜਦੋਂ ਜਾਂਦੇ ਹੋ, ਜਿਵੇਂ ਗੁਰੂ ਘਰ ਗਏ ਹੋ ਤੁਸੀਂ ਹਨਾ, ਉੱਥੇ ਸਤਿਕਾਰ ਮਿਲਦਾ, ਬੜਾ ਪਿਆਰ ਮਿਲਿਆ ਲੋਕਾਂ ਵੱਲੋਂ ਹਨਾ, ਵੀ ਇੱਕ ਮੁੰਡਾ ਵਧੀਆ ਚੀਜ਼ ਆ ਵੀ ਸਾਈਕਲ ਤੇ ਦੁਨੀਆ ਘੁੰਮਣ ਨਿਕਲਿਆ।
ਹਾਂ ਬਿਲਕੁਲ। ਖੁਸ਼ੀ ਤਾਂ ਬਾਈ ਹੁੰਦੀ ਆ, ਦੇਖੋ ਹੁਣ ਹਰ ਸਟੇਟ ਦੇ ਵਿੱਚ ਮੈਨੂੰ ਪਿਆਰ ਮਿਲ ਰਿਹਾ।
ਹੂੰ।
ਇੱਕ ਦੋ ਥਾਂ ਹੋਊਗੀ ਐਸੀ ਬਈ ਮੈਨੂੰ ਫੀਲ ਹੋਇਆ ਬਈ ਸ਼ਾਇਦ ਛੱਡ ਛਡਾ ਕੇ ਸ਼ਾਇਦ ਸਭ ਕੁਝ ਖਤਮ ਕਰਕੇ ਚਲੋ ਘਰ ਚਲੇ ਜਾਵਾਂ, ਕਿਉਂਕਿ ਇੱਕ ਦੋ ਜਗ੍ਹਾ ਇਹ ਇੱਦਾਂ ਦੀਆਂ ਹੋਈਆਂ ਮੇਰੇ ਨਾਲ।
ਕਿਉਂ?
ਇੱਕ ਥਾਂ 'ਤੇ ਪਾਣੀ ਦੇਣ ਨੂੰ ਮਨਾ ਕਰਤਾ ਸੀ ਮੈਨੂੰ ਕੱਛ ਦੇ ਵਿੱਚ, ਗੁਜਰਾਤ ਕੱਛ ਦੇ ਵਿੱਚ ਇੱਕ ਜਗ੍ਹਾ ਆ ਕੱਛ, ਤੁਸੀਂ ਅਮਿਤਾਭ ਬੱਚਨ ਨੂੰ ਵੀ ਸੁਣਿਆ ਹੋਣਾ, ਕੱਛ ਨਹੀਂ ਦੇਖਾ ਤਾਂ ਕੁਛ ਨਹੀਂ ਦੇਖਾ, ਹੈ ਨਾ।
ਹੂੰ ਹੂੰ
ਗੁਜਰਾਤ ਦੇ ਵਿੱਚ ਇੱਕ ਜਗ੍ਹਾ, ਉਹਨੂੰ ਵਰਲਡ ਬੈਸਟ ਟੂਰਿਜ਼ਮ ਦਾ ਅਵਾਰਡ ਮਿਲਿਆ, ਮਤਲਬ ਉਹਦਾ ਪਿੰਡ ਨੂੰ ਅਵਾਰਡ ਮਿਲਿਆ।
ਹੂੰ।
ਕੱਛ ਵਿਲੇਜ ਆ ਪੂਰਾ, ਮਤਲਬ ਤੁਸੀਂ ਜਾਓਗੇ ਨਾ ਉੱਥੇ ਨਮਕ ਦੇ ਰੇਤ ਦੇ ਰੇਗਿਸਤਾਨ ਨੇ, ਨਮਕ ਦੇ ਰੇਤ ਦੇ।
ਜੀ। ਹੂੰ
ਤੇ ਉੱਥੇ ਜਾ ਕੇ ਮਤਲਬ 30 ਕਿਲੋਮੀਟਰ ਦਾ ਰਸਤਾ ਸੀਗਾ ਉਹ।
ਹੂੰ।
ਮੈਨੂੰ ਗਿਆ ਉੱਥੇ ਹੈ ਨਾ, ਮੈਂ ਇੱਕ ਦੁਕਾਨਦਾਰ ਤੋਂ ਪਾਣੀ ਮੰਗਿਆ ਤੇ ਉਹਨੇ ਪਾਣੀ ਦੇਣ ਨੂੰ ਮਨਾ ਕਰਤਾ। ਮੈਂ ਉਹਨੂੰ ਦੱਸਿਆ ਵੀ ਮੈਂ ਨਾ ਬਿਨਾਂ ਪੈਸੇ ਤੋਂ ਘੁੰਮ ਰਿਹਾ ਤੇ ਐਵੇਂ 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 ਯਾਤਰਾ ਕਰ ਰਿਹਾ।
ਉਹ ਕਹਿੰਦੇ ਬਾਈ ਪੈਸੇ ਲੋਗੇ ਤਾਂ ਪਾਣੀ ਮਿਲੇਗਾ, ਵਰਨਾ ਨਹੀਂ ਮਿਲੇਗਾ। ਮੈਂ ਕਿਹਾ ਯਾਰ ਇਨਸਾਨੀਅਤ ਨਹੀਂ ਹੈਗੀ ਬਈ ਇੱਕ ਬੰਦਾ ਪਿਆਸਾ ਮਰ ਜੇ, ਤੁਸੀਂ ਪਾਣੀ ਨਹੀਂ ਦਓਗੇ ਇਹਨੂੰ? ਕਹਿੰਦੇ ਐ ਨਹੀਂ। ਮੈਂ ਉਹਦੀ ਵੀਡੀਓ ਵੀ ਪਾਈ ਸੀ ਬਣਾ ਕੇ, ਉਸ 'ਤੇ ਵੀ ਕੰਟਰੋਵਰਸੀ ਚੱਲ ਗਈ ਸੀ, ਇਹ ਮੁਸਲਮਾਨ ਹੈ, ਇਹ ਫਲਾਣਾ ਢਮਕਾਨਾ।
ਹੂੰ
ਮੈਂ ਇਸ ਕਰਕੇ ਨਹੀਂ ਵੀਡੀਓ ਪਾਈ ਸੀ ਵੀ ਉਹ ਮੁਸਲਮਾਨ ਸੀ, ਮੈਂ ਇਸ ਕਰਕੇ ਵੀਡੀਓ ਪਾਈ ਸੀ ਵੀ ਉਹਨੇ ਇਨਸਾਨੀਅਤ ਨਹੀਂ ਦਿਖਾਈ ਆਪਣੀ।
ਬਾਈ ਤੁਸੀਂ ਰੱਖੜੀ ਬਣਵਾਈ ਹੋਈ ਹੈ?
ਹਾਂ ਬਾਈ, ਪਹਿਲਾਂ ਹੀ, ਰੱਖੜੀਆਂ ਤੋਂ ਪਹਿਲਾਂ ਹੀ।
ਪਹਿਲਾਂ ਹੀ?
ਭੈਣ ਨਹੀਂ ਹੈਗੀ ਬਾਈ ਸਗੀ, ਲੇਕਿਨ ਬਹੁਤ ਭੈਣਾਂ ਨੇ।
ਬਾਈ ਕਦੇ ਸੋਚਦਾ ਵੀ ਮੇਰੀ ਆਪਦੀ ਹਨਾ ਸਗੀ ਭੈਣ, ਕਿਉਂਕਿ ਜਦੋਂ ਤੁਸੀਂ ਨਹੀਂ ਹੋਵੋਗੇ ਕੁਛ, ਉਸ ਵੇਲੇ ਰਿਸ਼ਤੇ ਵੀ ਨਹੀਂ ਹੁੰਦੇ।
ਹਾਂ ਹਾਂ, ਬਿਲਕੁਲ ਬਾਈ। ਅੱਜ ਤੱਕ ਕੋਈ ਬਾਈ ਆਇਆ ਨਹੀਂ ਬੰਨਣ ਰੱਖੜੀ, ਆਪਣੀ ਮਾਂ ਤੋਂ ਹੀ ਬੰਧਾਈ ਹੈ ਰੱਖੜੀ, ਕੋਈ ਨਹੀਂ ਆਇਆ।
ਬਾਈ ਉੱਥੇ
ਮੇਰੇ ਚਾਚੇ ਦੀ ਕੁੜੀ ਹੈਗੀ ਹੈ ਬਾਈ, ਪਰ ਉਹ ਵੀ ਆਂਦੀ ਨਹੀਂ ਕਦੇ ਰੱਖੜੀ ਬੰਨਣ।
ਆਉਂਦੀ ਨੀ। ਕਿਉਂ ਬਾਈ ਕਿਤੇ?
ਬਸ ਬਾਈ ਉਹ ਆਪਸੀ ਥੋੜੀ ਜਿਹੀ ਹੈਗੀ ਆ ਨਾ ਅਣਬਣ, ਉਸ ਕਰਕੇ।
ਅੱਜ ਜਦੋਂ ਤੁਸੀਂ ਹੈ ਨਾ ਵੀ ਇੰਸਟਾਗ੍ਰਾਮ ਤੇ ਜਾਂ ਫਿਰ ਇੰਨੇ ਫੇਮਸ ਹੋ ਜਾਂ ਫਿਰ ਤੁਹਾਡਾ YouTube ਚੱਲਦਾ, ਹਰ ਇੱਕ ਰਿਸ਼ਤੇਦਾਰ ਆਉਂਦਾ?
ਹਾਂ ਹਾਂ, ਹਰ ਇੱਕ ਤਾਂ ਨਹੀਂ ਆਉਂਦਾ ਬਾਈ, ਦਿਲ 'ਚ ਬਹੁਤ ਗੱਲਾਂ ਨੇ ਹਨਾ ਰਿਸ਼ਤਿਆਂ ਦੀ ਆ, ਤਿਉਹਾਰਾਂ ਤੇ ਹਨਾ, ਜਿਵੇਂ ਰੱਖੜੀਆਂ ਤੇ ਆਪਾਂ ਆਪਣੀ, ਮੈਂ ਇੱਕ ਵਾਰ ਦਾ ਕਿੱਸਾ ਦੱਸਦਾ ਤੁਹਾਨੂੰ, ਇਹ ਮੈਂ ਪਿਛਲੇ ਪੋਡਕਾਸਟ 'ਚ ਵੀ ਦੱਸਿਆ ਸੀਗਾ ਤੇ ਰੋਣੀ ਵੀ ਮੇਰੀ ਆ ਗਈ ਸੀਗੀ।
ਹੂੰ ਹੂੰ ਹੂੰ
ਮੈਂ ਕੰਟਰੋਲ ਕਰਕੇ ਬੈਠਿਆ ਹੁਣ ਵੀ, ਕਿਉਂਕਿ ਜਦੋਂ ਘਰ ਦੀਆਂ ਗੱਲਾਂ ਛਿੜ ਜਾਣ ਨਾ ਫਿਰ ਰੋਣੀ ਆਈ ਜਾਂਦੀ ਹੈ ਨਾ।
ਹੂੰ
ਮੈਂ ਨਾ ਇੱਕ ਵਾਰ ਦਾ ਕਿੱਸਾ ਦੱਸਦਾ ਤੁਹਾਨੂੰ, ਰੱਖੜੀਆਂ ਵਾਲੇ ਦਿਨ ਆਪਣੇ ਚਾਚੇ ਦੇ ਘਰੇ ਗਿਆ ਸੀਗਾ ਹਨਾ, ਕਿਉਂਕਿ ਸਾਡੀ ਜਿਹੜੀ ਬੂਆ ਸੀਗੀ ਨਾ, ਉਹ ਸਾਡੇ ਚਾਚੇ ਦੇ ਘਰ ਆ ਕੇ ਹੀ ਵਾਪਸ ਚਲੀ ਜਾਂਦੀ ਸੀ, ਸਾਡੇ ਘਰ ਅੱਜ ਤੱਕ ਨਹੀਂ ਆਈ ਬਾਈ, ਹਲੇ ਵੀ ਨਹੀਂ ਆਉਂਦੀ।
ਹੂੰ ਹੂੰ
ਤੇ ਮੁੰਡਿਆਂ ਨੂੰ, ਛੋਟੇ ਛੋਟੇ ਨੂੰ ਬੱਚਿਆਂ ਨੂੰ ਚਾਅ ਹੁੰਦਾ ਹੀ ਹੈ ਰੱਖੜੀਆਂ ਦਾ ਹਨਾ। ਤੇ ਮੈਂ ਰੱਖੜੀ ਖਰੀਦੀ ਦੁਕਾਨ ਤੋਂ, ਮੈਂ ਗਿਆ ਬੂਆ ਦੇ ਕੋਲ ਬੰਧਾ ਕੇ ਆਉਣੀ ਆ ਮੈਂ ਰੱਖੜੀ, ਤੇ ਉਹਨਾਂ ਨੇ ਬੰਨੀ, ਪਰ ਉਹ ਬੋਲੇ ਨਹੀਂ ਸਾਡੇ ਨਾਲ ਕੁਝ ਵੀ। ਉਹ ਚੀਜ਼ ਨਾ ਮਤਲਬ ਦਿਲ 'ਚ ਰਮ ਗਈ ਸੀਗੀ ਕਿ ਯਾਰ ਰਿਸ਼ਤੇ ਉਹ ਅਹਿਮੀਅਤ ਨਹੀਂ ਦੇ ਰਹੇ ਜੋ ਦੇਣੀ ਚਾਹੀਦੀ ਹੈ ਨਾ। ਫਿਰ ਇਸ ਕਰਕੇ ਫਿਰ ਜਾਣਾ ਹੀ ਛੱਡਤਾ ਸੀ ਹੌਲੀ ਹੌਲੀ।
ਬਾਈ ਸੋਚਦੇ ਹੋ ਤੁਹਾਡੇ ਵਰਗੇ ਕਿੰਨੇ ਹੀ ਮੁੰਡੇ ਨੇ ਜਿਨ੍ਹਾਂ ਕੋਲ ਭੈਣਾਂ ਨਹੀਂ ਗੀਆਂ, ਪਰ ਉਹਨਾਂ ਕੋਲ ਪੈਸਾ ਵੀ ਨਹੀਂ ਆ, ਤਾਂ ਕਰਕੇ ਉਹਨਾਂ ਦੀ ਭੈਣਾਂ ਨਹੀਂ ਬਣ ਸਕਦੀਆਂ ਕਿਤੇ।
ਹਾਂ ਹਾਂ ਬਾਈ, ਬਿਲਕੁਲ।
ਬਾਈ ਕਦੇ ਇੱਦਾਂ ਦਾ ਵਕਤ ਹੋਇਆ ਸੀਗਾ ਵੀ ਜਦੋਂ ਰੱਖੜੀ ਬੰਨਣ ਦਾ ਟਾਈਮ ਹੋਵੇ ਉਸ ਵੇਲੇ ਕੋਲ ਪੈਸੇ ਨਾ ਹੋਣ?
ਪੈਸੇ ਤਾਂ ਬਾਈ ਦੇਖਿਆ ਜਾਵੇ ਸ਼ੁਰੂ ਤੋਂ ਹੀ ਨਹੀਂ ਸੀ, ਸ਼ੁਰੂ ਤੋਂ ਹੀ ਮਤਲਬ ਐਵੇਂ ਦਾ ਟਾਈਮ ਦੇਖਿਆ ਬਈ, ਕੂਆ ਖੋਦਿਆ ਤੇ ਪਾਣੀ ਪੀ ਲਿਆ, ਨਾ ਮਿਹਨਤ ਕਰੀ ਨਾ, ਭੁੱਖੇ ਮਰਨ ਵਾਲਾ ਕੰਮ ਸੀ ਬਸ।
ਹੂੰ
ਐਦਾਂ ਦਾ ਟਾਈਮ ਵੀ ਦੇਖਿਆ ਬਾਈ।
ਹੂੰ
ਜਦੋਂ ਛੋਟੇ ਛੋਟੇ ਸੀ ਨਾ ਆਪਾਂ, ਸਾਡੇ ਘਰ ਨਾ ਪਤੀਲੀ ਹੁੰਦੀ ਸੀ, ਉਹ ਸ਼ਾਇਦ ਤੁਸੀਂ ਦੇਖੀ ਹੋਣੀ ਮੇਰੀ ਰੀਲਾਂ 'ਚ ਹੈ ਨਾ।
ਜੀ।
ਸਾਡੇ ਘਰ ਨਾ ਪਤੀਲੀ ਹੁੰਦੀ ਸੀ ਬਾਈ ਇੱਕ, ਤੇ ਉਸੇ ਵਿੱਚ ਹੀ ਸਬਜ਼ੀ ਬਣਾਉਣੀ, ਉਸੇ ਵਿੱਚ ਹੀ ਚਾਹ ਬਣਾਉਣੀ, ਉਸੇ ਵਿੱਚ ਹੀ ਸਾਰਾ ਕੰਮ ਕਰਨਾ।
ਹੂੰ
ਇਹ ਆਪਣੀ ਅੱਖਾਂ ਨਾਲ ਦੇਖਿਆ ਮੈਂ।
ਕੜਾਹੀ ਦੇ ਵਿੱਚ ਚਾਹ ਬਣਾਉਣੀ ਹੈ ਨਾ, ਆਪੇ ਬਣਾਈ ਆ ਬਾਈ ਚੁੱਲ੍ਹਾ ਬਾਲ ਬਾਲ ਕੇ, ਅਤੇ ਉਹ ਚੀਜ਼ਾਂ ਦਿਲ 'ਤੇ ਛਪੀਆਂ ਹੋਈਆਂ ਨੇ। ਅਤੇ ਪੈਸਾ ਬਾਈ ਆ ਰਿਹਾ, ਪਰ ਮੈਂ ਲੈ ਨਹੀਂ ਰਿਹਾ ਪੈਸਾ, ਕਿਉਂਕਿ ਪੈਸਾ ਜਿਹੜਾ ਆ ਰਿਹਾ ਨਾ, ਉਹ ਗਲਤ ਤਰੀਕੇ ਨਾਲ ਆ ਰਿਹਾ।
ਹੁਣ ਤਾਂ ਪੈਸਾ ਆ ਰਿਹਾ ਬਾਈ ਥੋੜ੍ਹਾ ਬਹੁਤਾ, ਪਰ ਕਿਉਂ? ਮਤਲਬ?
ਜਿਵੇਂ ਹੁਣ ਗੈਂਬਲਿੰਗ ਪ੍ਰਮੋਟ ਕਰਨਾ ਹੈ ਨਾ, ਕਿਸੇ ਸੱਟੇ ਦੀ ਐਪਲੀਕੇਸ਼ਨ ਦੀ ਪ੍ਰਮੋਸ਼ਨ ਕਰਤੀ, ਐਵੇਂ ਆ ਰਿਹਾ, ਤਾਂ ਕਰਕੇ ਮੈਂ ਕਰ ਨਹੀਂ ਰਿਹਾ।
ਹੂੰ। ਇੱਕ ਤੁਸੀਂ ਹੈ ਨਾ ਵੀਡੀਓ ਵੀ ਪਾਈ ਸੀ, ਤੁਸੀਂ ਦੱਸ ਰਹੇ ਸੀ ਵੀ ਸਾਈਕਲ ਤੇ 4 ਸਟਿੱਕਰ ਲਾ ਲਓ, ਤੁਹਾਨੂੰ 9 ਲੱਖ ਰੁਪਇਆ ਪਤਾ ਨਹੀਂ 8 ਲੱਖ ਰੁਪਇਆ ਮਿਲੇਗਾ।
ਹਾਂ, 8 ਲੱਖ ਰੁਪਏ, ਹਾਂ 8। ਇੱਕ ਗੁਟਕਾ ਪ੍ਰਮੋਸ਼ਨ ਆਈ ਸੀ ਬਾਈ ਮੈਨੂੰ ਹੈ ਨਾ, ਗੁਟਕਾ ਪ੍ਰਮੋਸ਼ਨ ਵਾਲੇ ਕਹਿੰਦੇ ਸੀ ਬਈ ਤੂੰ ਬਸ ਤੂੰ ਆਪਣੀ ਸਾਈਕਲ 'ਤੇ 4 ਸਟਿੱਕਰ ਲਗਾਉਣੇ ਆ, ਅਤੇ ਬੜੇ ਬੜੇ ਸੈਲੀਬ੍ਰਿਟੀ ਕਰ ਰਹੇ ਆ ਉਹਨਾਂ ਦੀ ਐਡ ਹੈ ਨਾ, ਸਮਝ ਹੀ ਗਏ ਹੋਣੇ ਤੁਸੀਂ।
ਹੂੰ। ਹੂੰ। ਹੂੰ।
ਅਤੇ ਉਹਨਾਂ ਨੇ ਕਿਹਾ ਵੀ ਸਾਡੀ ਗੁਟਕਾ ਕੰਪਨੀ ਦਾ ਨਾ ਨਾਮ ਲੈਣਾ, ਨਾ ਹੀ ਸ਼ੋਅ ਕਰਨਾ, ਬਸ ਕਦੇ ਨਾ ਕਦੇ ਇੱਕ ਮਹੀਨੇ ਦੇ ਵਿੱਚ, 2 ਮਹੀਨੇ ਦੇ ਵਿੱਚ ਪਿੱਛੇ ਬੋਲਦੇ ਹੋਏ ਆਪਣੇ ਕੰਟੈਂਟ ਦੇ ਵਿੱਚ ਸਟਿੱਕਰ ਦਿਖਾਉਣਾ ਹੈ।
ਹੂੰ। ਹੂੰ।
8 ਲੱਖ ਰੁਪਏ ਦੇ ਰਹੇ ਸੀ ਉਹ ਮੈਨੂੰ, ਇੱਕ ਸਾਲ ਦਾ ਬੌਂਡ ਸੀ ਉਹਨਾਂ ਨਾਲ, ਬਈ ਇੱਕ ਸਾਲ ਵਾਸਤੇ ਲਗਾਉਣੇ ਆ। ਮੈਂ ਮਨਾ ਕਰਤਾ ਬਾਈ,
ਹੂੰ।
8 ਲੱਖ ਰੁਪਏ ਦੇ ਰਹੇ ਸੀ।
ਬਾਈ ਇੱਕ ਚੀਜ਼ ਤੁਹਾਡੇ ਤੋਂ ਪੁੱਛਦਾ, ਵੈਸੇ ਤਾਂ ਸਾਰੇ ਕਹਿੰਦੇ ਆ ਵੀ ਅਸੀਂ ਨਸ਼ਾ ਖਤਮ ਕਰਨਾ ਹੈ, ਪਰ ਬੱਸਾਂ ਦੇ ਪਿੱਛੇ ਇਸ਼ਤਿਹਾਰ ਲੱਗਿਆ ਹੁੰਦਾ।
ਹਾਂ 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 ਬਾਈ, ਇਹ ਸਾਰਾ ਸਿਸਟਮ ਹੀ ਸਾਡਾ ਇੱਦਾਂ ਦਾ ਹੋ ਗਿਆ ਨਾ।
ਹੂੰ।
ਜਿਹੜੀ ਟੈਕਸ ਵਾਲੀਆਂ ਕੰਪਨੀਆਂ ਨੇ, ਉਹ ਨਹੀਂ ਟੈਕਸ ਵਾਲੀ ਕਹਿੰਦਾ ਮੈਂ, ਸੋਰੀ, ਜਿਹੜੀ ਗੁਟਕੇ ਵਾਲੀਆਂ, ਨਸ਼ੇ ਵਾਲੀਆਂ, ਬੀੜੀਆਂ ਵਾਲੀਆਂ ਕੰਪਨੀਆਂ ਨੇ ਹੈ ਨਾ, ਇਹ ਸਰਕਾਰ ਨੂੰ ਸਭ ਤੋਂ ਜ਼ਿਆਦਾ ਟੈਕਸ ਦਿੰਦੀਆਂ ਨੇ।
ਹੂੰ। ਜੀ। ਹੂੰ।
ਫਿਰ ਸਰਕਾਰ ਕਿੱਥੇ ਖਤਮ ਹੋਣ ਦੇ ਦੂਗੀ ਬਈ ਨਸ਼ਾ? ਹੁਣ ਤੁਸੀਂ ਦੇਖੋ, ਮੈਟਰੋ ਸਟੇਸ਼ਨ 'ਤੇ ਚਲੇ ਜਾਓ, ਮੈਟਰੋ ਸਟੇਸ਼ਨ 'ਤੇ ਵੀ ਗੁਟਕੇ ਦੀ ਕੰਪਨੀਆਂ ਦੇ ਐਡਾਂ ਲੱਗੀਆਂ ਹੋਈਆਂ ਨੇ। ਸਰਕਾਰ ਹੀ ਖੁਦ ਕਹਿ ਰਹੀ ਆ ਵੀ ਤੁਸੀਂ ਐਡ ਚਲਾਓ, ਤੁਸੀਂ ਪਬਲਿਕ ਨੂੰ ਦਿਖਾਓ, ਜਿੰਨਾ ਜ਼ਿਆਦਾ ਦਿਖੂਗਾ ਉਨਾ ਜ਼ਿਆਦਾ ਵਿਕੂਗਾ।
ਹੂੰ।
ਇਹ ਸਿਸਟਮ ਹੋਇਆ ਪਿਆ ਬਾਈ, ਸਰਕਾਰਾਂ ਹੀ ਕਰਾ ਰਹੀਆਂ ਨੇ, ਸਰਕਾਰਾਂ ਹੀ ਇਨਵੋਲਵ ਨੇ। ਫਿਰ ਜਦੋਂ ਕੋਈ ਕਾਂਡ ਹੋ ਜਾਂਦਾ, ਕੋਈ ਗੱਲ ਹੋ ਜਾਂਦੀ ਹੈ, ਫਿਰ ਸਰਕਾਰਾਂ ਪਿੱਛੇ ਹਟ ਜਾਂਦੀਆਂ ਨੇ, ਸਾਡਾ ਕੋਈ ਰੋਲ ਨਹੀਂ ਇਹਦੇ ਵਿੱਚ। ਹੁਣ ਤੁਸੀਂ ਦੇਖੋ, ਮੈਗੀ ਬੰਦ ਹੋ ਗਈ ਸੀ ਇੱਕ ਟਾਈਮ 'ਚ ਨਾ, ਫਿਰ ਚੱਲ ਪਈ, ਕਹਿੰਦੇ ਕੰਚ ਆ ਮੈਗੀ ਦੇ ਵਿੱਚ, ਫਿਰ ਕਿਵੇਂ ਚੱਲ ਗਈ ਜੇ ਕੰਚ ਮਿਲ ਗਿਆ?
ਹੂੰ।
ਪੈਸੇ ਖਿਲਾਏ ਹੋਣਗੇ ਤਾਂ ਹੀ ਤਾਂ ਚੱਲੀ ਆ।
ਜੀ।
ਤਾਂ ਬਈ ਸਰਕਾਰਾਂ ਦਾ ਸਿਸਟਮ ਇੱਦਾਂ ਹੀ ਆ। ਹੁਣ ਤੁਸੀਂ ਖੁਦ ਸਮਝਦਾਰ ਹੋ, ਥਾਣੇ ਦੇ ਵਿੱਚ ਕੋਈ ਕੰਮ, ਹੁਣ ਕੱਲ੍ਹ ਪਰਸੋਂ ਹੀ ਮੇਰੇ ਇੱਕ ਯਾਰ ਦੋਸਤ ਦੀ ਬਾਹਰ ਦੀ ਉਹ ਆਈ ਸੀਗੀ, ਵੈਰੀਫਿਕੇਸ਼ਨ ਆਈ ਸੀਗੀ, ਆਪਾਂ ਕਰਾਉਣ ਗਏ। ਸਾਨੂੰ ਐਸੇ ਉਹ ਕਹਿੰਦਾ ਮੁਨਸ਼ੀ, ਕਹਿੰਦਾ ਸੇਵਾ ਪਾਣੀ, ਸੇਵਾ ਪਾਣੀ ਬਈ ਕਿਉਂ ਦਈਏ ਹੈ ਨਾ।
ਹੂੰ।
ਮੈਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਯਾਰ ਤੂੰ ਸਰਕਾਰੀ ਕੰਮ ਕਰ ਰਿਹਾ, ਤਨਖਾਹ ਤੂੰ ਲੈ ਰਿਹਾ, ਆਪਾਂ ਪੈਸੇ ਨਹੀਂ ਬਾਈ ਦਿੱਤੇ ਉਹਨੂੰ।
ਹੂੰ।
ਤਾਂ ਕਿਤੇ ਨਾ ਕਿਤੇ ਬਾਈ ਕਰਪਸ਼ਨ ਵੀ ਹੈਗਾ।
ਬਾਈ
ਜਿਹੜੀ ਜਿਹੜੀ ਸਰਕਾਰਾਂ ਕਹਿੰਦੀਆਂ ਨੇ ਨਾ ਕਰਪਸ਼ਨ ਖਤਮ ਹੋ ਗਿਆ, ਮੈਂ ਪੂਰਾ ਇੰਡੀਆ ਘੁੰਮ ਰਿਹਾ ਬਾਈ, 1% ਕਰਪਸ਼ਨ ਨਹੀਂ ਖਤਮ ਹੋਇਆ।
ਜੀ। ਹੂੰ।
ਮੈਂ ਸਾਰਾ ਚੀਜ਼ ਦੇਖਦਾ ਆ ਰਿਹਾ।
ਹੂੰ।
ਗੁਜਰਾਤ ਦੇ ਵਿੱਚ 1960 ਤੋਂ ਦਾਰੂ ਬੰਦ ਆ ਤੇ ਉੱਥੇ ਸਭ ਤੋਂ ਜ਼ਿਆਦਾ ਵਿਕਦੀ ਆ।
ਹੂੰ।
ਬਿਹਾਰ ਦੇ ਵਿੱਚ ਬੰਦ ਆ, ਉੱਥੇ ਸਭ ਤੋਂ ਜ਼ਿਆਦਾ ਵਿਕਦੀ ਆ।
ਹੂੰ।
ਕਰਪਸ਼ਨ ਕਿੱਥੋਂ ਖਤਮ ਹੋ ਰਿਹਾ?
ਬਾਈ ਇੱਕ ਚੀਜ਼ ਹੋਰ ਪੁੱਛਦਾ,
ਹੂੰ।
ਨੌਜਵਾਨ ਹੋ, ਕਾਲਜ ਵਗੈਰਾ ਗਏ ਹੋ?
ਹਾਂ। ਹਾਂ ਬਾਈ।
ਕਦੇ ਪਿਆਰ ਦੇ ਚੱਕਰਾਂ 'ਚ ਤੁਸੀਂ ਨਹੀਂ ਪਏ?
<laughs> ਪਿਆਰ ਦੇ ਚੱਕਰ 'ਚ ਪਏ ਸੀ ਬਾਈ, ਪਰ ਰੱਬ ਨੂੰ ਜੋ ਮਨਜ਼ੂਰ ਸੀ, ਬਣੀ ਨਹੀਂ ਗੱਲ।
ਹਾਂ। ਕਿਉਂ?
ਬਸ ਬਾਈ ਉਹ ਹੋ ਗਿਆ ਸੀਗਾ ਕੋਈ ਸਿਸਟਮ।
ਪੈਸੇ ਕਰਕੇ?
ਨਹੀਂ ਨਹੀਂ, ਪੈਸੇ ਕਰਕੇ ਨਹੀਂ,
ਹੂੰ।
ਹੁਣ ਦੇਖੋ, ਮੈਂ ਜੇ ਪੋਡਕਾਸਟ 'ਚ ਉਹਨੂੰ ਬਦਨਾਮ ਕਰਦਾ ਫਿਰਾਂ ਹਨਾ, ਇਹ ਫਿਰ ਪਿਆਰ ਕਾਹਦਾ?
ਹਾਂ।
ਮੈਂ ਇਹ ਗੱਲ ਸ਼ਾਇਦ ਰਾਜ ਹੀ ਰੱਖਣਾ ਚਾਹੁੰਦਾ।
ਰਾਜ ਰੱਖਣਾ ਚਾਹੁੰਦਾ।
ਹਾਂ, ਮਤਲਬ ਬਣੀ ਨਹੀਂ ਮਤਲਬ ਗੱਲ ਯਾਰ ਬਾਈ, ਉਹ ਆਪਣੇ ਘਰੇ ਖੁਸ਼ ਸੀਗੇ ਹਨਾ।
ਕਈ ਹੁੰਦੇ ਨੇ ਨਾ, ਕਈ ਹੁੰਦੇ ਨੇ ਨਾ ਬਾਈ ਯਾਰ, ਕਹਿ ਦਿੰਦੇ ਵੀ ਸਾਡਾ ਰੱਬ ਨੇ ਮੇਲ ਨਹੀਂ ਕਰਾਇਆ, ਜਾਂ ਫਿਰ ਅਸੀਂ ਹਨਾ ਵੀ ਪੈਸੇ ਕਰਕੇ ਮਰ ਗਏ।
ਹਾਂ
ਬਾਈ ਮੈਂ ਇੱਕ ਚੀਜ਼ ਪੁੱਛਦਾ, ਜਦੋਂ ਆਪਾਂ ਕਿਸੇ ਨਾਲ ਯਾਰੀ ਲਾਉਂਦੇ ਹਾਂ ਉਦੋਂ ਅਸੀਂ ਸੋਚ ਕੇ ਲਾਉਂਦੇ ਹਾਂ, ਰੱਬ ਲਵਾਉਂਦਾ ਫਿਰ?
ਹਾਂ, ਰੱਬ ਲਵਾਉਂਦਾ ਬਾਈ, ਪਤਾ ਨਹੀਂ। ਮੈਨੂੰ ਇੱਕ ਗੱਲ ਇਹ ਕਹਿਣਾ ਚਾਹੁੰਦਾ ਮੈਂ ਕਿ ਹੁਣ ਤੁਹਾਡਾ ਕੋਈ ਫਰੈਂਡ ਆ ਕੋਈ ਹਨਾ, ਹੁਣ ਤੁਹਾਡਾ ਫਰੈਂਡ ਤੁਹਾਨੂੰ ਕਹਿ ਰਿਹਾ ਬਈ ਮੈਂ ਆਉਣ ਵਾਲੇ ਟਾਈਮ 'ਚ ਨਾ ਇਹ ਚੀਜ਼ ਅਚੀਵ ਕਰ ਸਕਦਾ, ਇਹ ਚੀਜ਼ ਮੈਂ ਇੱਥੇ ਜਾ ਸਕਦਾ, ਇੱਥੇ ਘੁੰਮ ਸਕਦਾ, ਇਹ ਚੀਜ਼ ਮੈਂ ਪਾ ਸਕਦਾ।
ਹੂੰ ਹੂੰ
ਹੁਣ ਤੁਹਾਡਾ ਫਰਜ਼ ਆ ਵੀ ਤੁਸੀਂ ਉਸ ਤੇ ਟਰਸਟ ਕਰੋ।
ਹੂੰ।
ਟਰਸਟ ਕਰਨਾ ਬਹੁਤ ਜ਼ਰੂਰੀ ਆ।
ਟਰਸਟ ਇਸ਼ੂ ਆ ਜਾਂਦੇ ਨੇ।
ਹਾਂ, ਟਰਸਟ ਇਸ਼ੂ ਕਰਕੇ ਹੀ ਸ਼ਾਇਦ ਉਹ ਅਣਬਣ ਹੋਈ ਬਸ।
ਬਾਈ ਤੁਸੀਂ ਮਾਂ ਦਾ ਟੈਟੂ ਇੱਧਰ ਵੀ ਬਣਵਾਇਆ ਹੋਇਆ, ਤੁਸੀਂ ਇੱਧਰ ਵੀ ਬਣਵਾਇਆ ਹੋਇਆ।
ਹਾਂ ਬਾਈ।
ਅੱਜ ਕੱਲ੍ਹ ਬੰਦਾ ਪਤਾ ਕੀ ਕਹਿੰਦਾ ਵੀ ਮਾਂ ਬਾਪ ਨੂੰ ਅੱਜ ਕੱਲ੍ਹ ਬੰਦੇ ਨਹੀਂ ਇੰਨੇ ਉਹ ਦਿੰਦੇ ਹਨਾ, ਵੀ ਅੱਜ ਦੇਖਦੇ ਨੇ ਮੇਰੀ ਸਹੇਲੀ ਹੈਗੀ ਆ ਤੇ ਮੈਂ ਆਪਣੀ ਸਹੇਲੀ ਨੂੰ ਪ੍ਰਾਇਓਰਟੀ ਦੇਵਾਂ ਮਾਂ ਨਾਲੋਂ ਵੱਧ ਕੇ।
ਹੂੰ ਹਾਂ ਹਾਂ ਹਾਂ।
ਮੈਂ ਨਾ ਬਹੁਤ ਅੱਜ ਕੱਲ੍ਹ ਰਿਸ਼ਤੇ ਦੇਖੇ ਨੇ ਬਾਈ ਜਿਹੜੇ ਮਾਂ ਬਾਪ ਤੋਂ ਟੁੱਟੇ ਨੇ ਬੱਚਿਆਂ ਦੇ।
ਮੈਂ ਨਾ ਬਾਈ ਸਭ ਤੋਂ ਜ਼ਿਆਦਾ ਮੋਟੀਵੇਸ਼ਨ ਹੀ ਮਾਂ ਤੋਂ ਹੁੰਦਾ, ਕਿਉਂਕਿ ਸਟਾਰਟਿੰਗ ਤੋਂ ਲੈ ਕੇ ਗੇਮ ਤੱਕ ਨਾ, ਗੇਮ ਤੋਂ ਜਿੱਥੇ ਸਫ਼ਰ ਸਟਾਰਟ ਹੋਇਆ ਸੀ, ਗੇਮ ਤੋਂ ਲੈ ਕੇ ਹੁਣ ਤੱਕ ਮੇਰੀ ਮਾਂ ਨੇ ਹੀ ਮੇਰਾ ਸਾਥ ਦਿੱਤਾ ਬਾਈ।
ਹੂੰ ਹੂੰ
ਸਗੇ ਭਰਾ ਨੇ ਵੀ ਮੈਨੂੰ, ਆਪਾਂ ਦੋ ਭਰਾ ਹਾਂ, ਸਗੇ ਭਰਾ ਨੇ ਵੀ ਮੈਨੂੰ 1 ਮਿਲੀਅਨ ਤੇ ਫੋਲੋ ਕਰਿਆ ਸੀ।
ਹੂੰ
ਹਾਂ, ਜੇ ਮੇਰੀ ਮੰਮੀ ਮੈਨੂੰ ਬਹੁਤ ਸਪੋਰਟ ਕਰਦੀ ਹੈ, ਮੇਰੀ ਮਾਤਾ ਹਰ ਵੀਡੀਓ ਦੇਖਦੀ ਹੈ ਮੇਰੀ ਹਨਾ, ਜਿੱਥੇ ਜਿੱਥੇ ਵੀ ਮੈਂ ਪਾਉਂਦਾ। ਤੇ ਇਹ ਇੱਕ ਬਹੁਤ ਵੱਡੀ ਚੀਜ਼ ਆ ਕਿ ਇੱਕ ਮੈਂ ਕੋਈ ਮਤਲਬ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ ਗਾਲਾਂ ਗੂਲਾਂ ਵਾਲਾ ਕੰਟੈਂਟ ਚੱਲ ਰਿਹਾ ਹਨਾ, ਮੈਨੂੰ ਇਹ ਵੀ ਡਰ ਰਹਿੰਦਾ ਵੀ ਮੇਰੀ ਮਾਤਾ ਦੇਖੂਗੀ ਵੀਡੀਓ ਹਨਾ, ਤੇ ਮੈਂ ਕੁਝ ਗਲਤ ਪ੍ਰਮੋਟ ਨਹੀਂ ਕਰਨਾ, ਕੁਝ ਗਲਤ ਨਹੀਂ ਵੀਡੀਓ ਦਿਖਾਣਾ, ਕੁਝ ਗਲਤ ਬੋਲਣਾ ਨਹੀਂ।
ਹੂੰ। ਬਾਈ ਇੱਕ ਚੀਜ਼ ਕਹਿਣਾ ਵੀ ਤੁਸੀਂ ਔਨ ਕੈਮਰਾ ਤੇ ਬੋਲਿਆ ਵੀ ਹਨਾ, ਸਗੇ ਭਾਈ ਵਾਲੀ ਗੱਲ ਕਹਿਤੀ ਤੁਸੀਂ, ਭਾਈ ਤੁਹਾਨੂੰ ਬੋਲੂਗਾ ਤਾਂ ਨਹੀਂ ਬਾਅਦ ਚ?
ਹਾਂ ਹਾਂ। ਨਹੀਂ ਨਹੀਂ ਬਾਈ, ਮੈਂ ਹੁਣ ਮੇਰਾ ਭਰਾ ਮੈਨੂੰ ਬਹੁਤ ਸਪੋਰਟ ਕਰਦਾ ਬਾਈ।
ਹੂੰ
ਮੈਂ ਇਹ ਨਹੀਂ ਕਹਿ ਰਿਹਾ ਮੇਰਾ ਭਰਾ ਗਲਤ ਸੀ ਹਨਾ, ਮੈਨੂੰ ਸਪੋਰਟ ਨਹੀਂ, ਮੈਂ ਉਹੀ ਟਰਸਟ ਵਾਲੀ ਗੱਲ ਆ ਗਈ ਹਨਾ।
ਹੂੰ ਹੂੰ
ਹੁਣ ਜੇ ਮੈਂ ਤੁਹਾਨੂੰ ਕਹਾਂ ਬਈ ਮੈਂ ਅੱਜ ਇੱਥੇ ਆ, ਕੀ ਪਤਾ ਕੱਲ੍ਹ ਮੈਂ ਕਿੱਥੇ ਹੋਵਾਂ, ਮੇਰਾ ਵਿਜ਼ਨ ਕਿੰਨਾ ਵੱਡਾ ਹੋਊਗਾ, ਕਿ ਮੈਂ ਕੀ ਸੋਚਿਆ ਹੋਇਆ, ਮੈਂ ਕਿਵੇਂ ਕਰੂੰਗਾ, ਮੈਂ ਕਿਵੇਂ ਸਟ੍ਰੈਟਜੀ ਲਾਈ ਹੋਈ ਹੈ ਨਾ।
ਹੂੰ।
ਤੇ ਇਹ ਤੁਹਾਡਾ ਵੀ ਫਰਜ਼ ਬਣਦਾ ਵੀ ਤੁਸੀਂ ਟਰਸਟ ਕਰੋ।
ਬਾਈ ਤੁਸੀਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਹਨਾ ਵੀ ਕੀ ਦੱਸਣਾ ਚਾਹੋਗੇ ਆਪਣੇ ਪਲੇਟਫਾਰਮ ਰਾਹੀਂ?
ਬਾਈ ਸਭ ਤੋਂ ਵੱਡੀ ਗੱਲ ਹੈ ਜਿਹੜੀ, ਬਸ ਨਸ਼ਿਆਂ ਤੋਂ ਦੂਰ ਰਹੋ।
ਹੂੰ
ਮੇਨ ਜਿਹੜੀ ਡੁਬਾਉਣ ਵਾਲਾ ਕਾਰਨ ਆ ਨਾ ਆਹੀ ਆ, ਚਾਹੇ ਤੁਸੀਂ ਪੰਜਾਬ 'ਚ ਲਗਾ ਲਓ, ਚਾਹੇ ਤੁਸੀਂ ਹਰਿਆਣੇ 'ਚ ਲਗਾ ਲਓ, ਚਾਹੇ ਤੁਸੀਂ ਗੁਜਰਾਤ 'ਚ ਲਗਾ ਲਓ, ਨਸ਼ਾ ਸਭ ਤੋਂ ਵੱਡੀ ਜੜ ਆ ਤੇ ਸਰਕਾਰਾਂ ਹੀ ਨਸ਼ਾ ਨਹੀਂ ਖਤਮ ਹੋਣ ਦੇ ਰਹੀਆਂ ਨੇ, ਸਭ ਤੋਂ ਵੱਡੀ।
ਹੂੰ ਹੂੰ ਹੂੰ। ਅੱਛਾ ਬਾਈ ਇੱਕ ਚੀਜ਼ ਹੋਰ ਵੀ ਐਕਸਪੀਰੀਅੰਸ ਹੋਇਆ ਕਦੇ ਵੀ ਯਾਰ ਜਿਹੜੀ ਹਾਸੇ ਵਾਲੀ ਗੱਲ ਕਦੇ ਟਰੈਵਲਿੰਗ ਤੇ ਹੋਈ ਹੋਵੇ ਤੇ ਉਹ ਯਾਦ ਆਉਂਦੀ ਹੋਵੇ?
ਹਾਸੇ ਵਾਲੀ ਤਾਂ ਨਹੀਂ, ਮੈਨੂੰ ਇੱਕ ਨਾ ਹੈਰਾਨ ਕਰਨ ਵਾਲੀ ਗੱਲ ਹੋਈ ਸੀ ਮੇਰੇ ਨਾਲ।
ਹੂੰ ਜੀ।
ਮੈਂ ਗੁਜਰਾਤ ਦੇ ਵਿੱਚ ਸੀ
ਹੂੰ
ਤੇ ਇੱਕ ਸਰ ਸੀਗੇ ਹਨਾ, ਭਾਨੂ ਪਟੇਲ ਸੀਗਾ ਉਹਨਾਂ ਦਾ ਨਾਮ।
ਹੂੰ
ਉਹ ਬਹੁਤ ਵੱਡੇ ਬਿਜ਼ਨਸਮੈਨ ਆ ਬਾਈ ਹਨਾ। ਗੁਜਰਾਤ ਤੁਹਾਨੂੰ ਪਤਾ ਹੀ ਹੈ ਬਿਜ਼ਨਸਮੈਨਾਂ ਦਾ ਗੜ੍ਹ ਆ ਹਨਾ, ਸਾਰੇ ਗੁਜਰਾਤੀ ਟੌਪ ਨੰਬਰ ਤੇ ਬਿਜ਼ਨਸਮੈਨ ਹੁੰਦੇ ਆ।
ਹੂੰ
ਤੇ ਉਹ ਮੇਰੀ ਵੀਡੀਓ ਦੇਖਦੇ ਸੀ ਫੇਸਬੁੱਕ 'ਤੇ, ਹੈ ਨਾ।
ਹੂੰ।
ਤੇ ਮੇਰੇ ਨਾਲ ਐਵੇਂ ਹੋਇਆ ਵੀ ਮੈਂ ਜਾ ਰਿਹਾ ਸੀ, ਮੈਨੂੰ ਸਟੇਅ ਕਰਨਾ ਸੀ, ਤੇ ਮੈਂ ਵੀਡੀਓ ਪਾਈ ਕਿ ਮੈਂ ਨਾ ਸਟੇਅ ਕਰਨਾ, ਮੈਂ ਇੱਥੇ ਹਾਂ ਤੇ ਸ਼ਾਮ ਤੱਕ ਮੈਂ ਇੱਥੇ ਪਹੁੰਚ ਜਾਵਾਂਗਾ ਤੇ ਮੈਨੂੰ ਸਟੇਅ ਕਰਨਾ।
ਹੂੰ।
ਤੇ ਉਹਨਾਂ ਦਾ ਮੈਨੂੰ ਕਮੈਂਟ ਆਇਆ, ਆਪਣਾ ਨੰਬਰ ਦਿੱਤਾ ਕਮੈਂਟ ਦੇ ਵਿੱਚ ਕਿ ਮੈਂ ਇੱਥੋਂ ਹੀ ਹਾਂ। ਮੈਂ ਉਹਨਾਂ ਨੂੰ ਕਾਲ ਕਰਿਆ, ਹੈ ਨਾ, ਮੈਨੂੰ ਨਹੀਂ ਪਤਾ ਸੀ ਹੁਣ ਤੱਕ ਕੌਣ ਸੀ ਉਹ। ਕਾਲ ਕਰਿਆ, ਉਹ ਕਹਿੰਦੇ ਵੀ ਆਪਾਂ ਤੈਨੂੰ ਫਲੈਟ ਦੀ ਲੋਕੇਸ਼ਨ ਭੇਜ ਰਹੇ ਹਾਂ, ਤੂੰ ਉੱਥੇ ਪਹੁੰਚ, ਮੈਂ ਸ਼ਾਮ ਨੂੰ ਮਿਲਦਾ ਤੈਨੂੰ ਆ ਕੇ।
ਹੂੰ। ਹੂੰ।
ਮੈਂ ਗਿਆ, ਹੈ ਨਾ, ਮੈਂ ਜਾ ਕੇ ਉੱਥੇ ਫਲੈਟ 'ਤੇ ਰੁਕਿਆ, ਮੈਨੂੰ 4-5 ਬੰਦੇ ਲੈਣ ਆਏ।
ਹੂੰ।
ਉਹਨਾਂ ਨੇ ਮੈਨੂੰ ਕਮਰੇ 'ਚ ਬਿਠਾਇਆ, ਚਾਹ ਚੂਹ ਪਾਣੀ ਪਿਲਾਈ, ਹੈ ਨਾ। ਮੈਨੂੰ ਹਲੇ ਤੱਕ ਅੰਦਾਜ਼ਾ ਨਹੀਂ ਸੀ ਕਿ ਮੈਨੂੰ ਜਿਹੜਾ ਬੰਦਾ ਬੁਲਾਇਆ ਉਹ ਹੈਗਾ ਕੌਣ ਹੈ ਨਾ। ਤੇ ਜਦੋਂ ਉਹ ਸ਼ਾਮ ਨੂੰ ਆਏ, ਉਹ ਇੰਨੇ ਵੱਡੇ ਬਿਜ਼ਨਸਮੈਨ ਸੀ ਬਈ, ਉਹਨਾਂ ਦੇ 7-8 ਫੈਕਟਰੀਆਂ ਦੇ ਮਾਲਕ ਸੀ ਉਹ। ਹੁਣ ਜਿਹਦੀ 7-8 ਫੈਕਟਰੀਆਂ ਚੱਲ ਰਹੀਆਂ ਹੋਣ, ਉਸ ਬੰਦੇ ਕੋਲ 10 ਮਿੰਟ ਦਾ ਟਾਈਮ ਨਹੀਂ ਬਾਈ।
ਹੂੰ।
ਤੇ ਮੇਰੀ ਸਾਈਕਲ ਉਹਨਾਂ ਨੇ ਨੇੜੇ ਖੜੇ ਹੋ ਕੇ ਠੀਕ ਕਰਾਈ ਆ। ਉਹ ਕਹਿੰਦੇ ਜਿਹੜੀ ਤਾਰਾਂ ਹੁੰਦੀ ਨਾ ਪਿਛਲੇ ਵੀਲ ਦੀ, ਉਹ ਟੁੱਟ ਗਈ ਸੀ।
ਹੂੰ।
ਤੇ ਉਹ ਕਹਿ ਰਹੇ ਵੀ ਤੂੰ ਸਾਈਕਲ ਗੇਰ, ਤੂੰ ਨਵੀਂ ਸਾਈਕਲ ਲੈ, ਤੈਨੂੰ ਦਵਾਉਂਦੇ ਆ 10-12 ਲੱਖ ਰੁਪਏ ਦੀ ਸਾਈਕਲ, ਹੈ ਨਾ।
ਹੂੰ।
ਮੈਂ ਕਿਹਾ ਨਹੀਂ ਭਾਜੀ, ਆਹੀ ਸਾਈਕਲ ਸਹੀ ਹੈ ਮੇਰੇ ਵਾਸਤੇ, ਇਹਨੇ ਮੈਂ ਫੇਮਸ ਕਰਿਆ, ਹੈ ਨਾ।
ਹੂੰ।
ਤੇ ਉਸ ਬੰਦੇ ਕੋਲ ਭਾਜੀ 10 ਮਿੰਟ ਦਾ ਟਾਈਮ ਨਹੀਂ ਸੀ, ਤੇ ਉਹਨਾਂ ਨੇ ਮੇਰੇ ਵਾਸਤੇ ਅੱਧਾ ਘੰਟਾ ਖੜੇ ਹੋ ਕੇ ਉੱਥੇ ਮੇਰੀ ਸਾਈਕਲ ਠੀਕ ਕਰਾਈ ਹੈ। ਤੇ ਮੈਂ ਹੈਰਾਨ ਸੀ ਬਈ ਇਹਨਾਂ ਦੇ ਖੁਦ ਦਾ ਖੇਡਣ ਵਾਸਤੇ ਪਰਸਨਲ ਟੈਨਿਸ ਕੋਰਟ ਬਣਿਆ ਹੋਇਆ ਸੀ, ਹੈ ਨਾ, ਆਪਣੇ ਕਾਫੀ ਫਲੈਟ ਸੀ, ਰਾਤ ਕਿੱਥੇ ਦਿਨ ਕਿੱਥੇ ਉਹਨਾਂ ਦਾ ਕੁਝ ਨਹੀਂ ਪਤਾ, ਕਿੱਥੇ ਰੁਕਣਾ ਕਿੱਥੇ ਜਾਣਾ। ਤੇ ਉਹ ਮੇਰੇ ਨਾਲ ਰਾਤ ਰੁਕੇ, ਮੇਰੇ ਨਾਲ ਰੋਟੀ ਖਾਧੀ, ਇੱਕੋ ਘਰ 'ਚ, ਹੈ ਨਾ, ਇੱਕੋ ਥਾਲੀ 'ਚ।
ਹੂੰ।
ਉਹਨਾਂ ਨੇ ਬਹੁਤ ਸਤਿਕਾਰ ਦਿੱਤਾ। ਉਹ ਹੈਰਾਨੀ ਹੋਈ ਵੀ ਇੰਨਾ ਵੱਡਾ ਬੰਦਾ ਹੋ ਕੇ ਦੇਖੋ ਕਿੰਨਾ ਡਾਊਨ ਟੂ ਅਰਥ ਬੰਦਾ ਹੈ।
ਭਾਜੀ, ਇੱਕ ਚੀਜ਼ ਹੋਰ ਵੀ ਤੁਸੀਂ ਕਿਹਾ ਨਾ ਵੀ ਸਾਈਕਲ ਵਾਲੀ ਗੱਲ ਕੀਤੀ ਵੀ ਪੁਰਾਣੀ ਚੀਜ਼, ਪੁਰਾਣੀ ਚੀਜ਼ਾਂ ਦੀ ਕੀਮਤ ਕਿਉਂ ਨਹੀਂ ਹੁੰਦੀ?
ਹਾਂ
ਆਪਾਂ ਨਵੀਂ ਚੀਜ਼ ਪਿੱਛੇ ਕਿਉਂ ਭੱਜਦੇ ਹਾਂ ਛੇਤੀ ਵੀ? ਹਾਂ।
ਬਾਈ, ਮੈਂ ਨਹੀਂ ਭੱਜਦਾ, ਹੈ ਨਾ।
ਹੂੰ।
ਮੇਰਾ ਹਿਸਾਬ ਕਿਤਾਬ ਸ਼ੁਰੂ ਤੋਂ ਇਹੀ ਰਿਹਾ ਬਈ ਜਿਹਦੇ ਨਾਲ ਦਿਲ ਲੱਗ ਗਿਆ ਨਾ, ਹੁਣ ਮੇਰੇ ਯਾਰ ਦੋਸਤ ਤੁਸੀਂ ਦੇਖੋਗੇ, ਜਿਹਦੇ ਨਾਲ ਦਿਲ ਲੱਗ ਗਿਆ ਸਮਝ ਲਓ ਲੱਗ ਗਿਆ। ਤੇ ਸਾਈਕਲ ਦੀ ਗੱਲ ਦੱਸਦਾ ਤੁਹਾਨੂੰ, ਜਿਹੜੀ ਕੰਪਨੀ ਦੀ ਮੈਂ ਸਾਈਕਲ ਚਲਾ ਰਿਹਾ ਉਸ ਕੰਪਨੀ ਦੀ ਮੈਨੂੰ ਆਫਰ ਆਈ ਸੀ, ਕੰਪਨੀ ਦਾ ਨਾਮ ਨਹੀਂ ਦੱਸੂੰਗਾ ਮੈਂ, ਉਸ ਕੰਪਨੀ ਦੀ ਮੈਨੂੰ ਆਫਰ ਆਈ ਸੀ ਕਿ ਆਪਾਂ ਤੈਨੂੰ ਨਾ ਨਵੀਂ ਸਾਈਕਲ ਦੇਵਾਂਗੇ, ਆਪਾਂ ਤੈਨੂੰ ਨਵੀਂ ਸਾਈਕਲ ਦੇਵਾਂਗੇ।
ਹੂੰ।
ਕਿ ਮੈਂ ਪ੍ਰਮੋਸ਼ਨ ਨਹੀਂ ਕਰ ਰਿਹਾ ਸੀ, ਮੈਂ ਵੀਡੀਓ 'ਚ ਦੱਸਿਆ ਸੀ ਨਾ। ਤੇ ਉਹ ਕਹਿੰਦੇ ਵੀ ਤੂੰ ਪ੍ਰਮੋਸ਼ਨ ਅੱਛੀ ਚੀਜ਼ ਦੀ ਤਾਂ ਕਰ ਸਕਦਾ ਨਾ। ਤੇ ਉਹ ਕਹਿ ਰਹੇ ਸੀ ਵੀ ਆਪਾਂ ਤੈਨੂੰ ਨਵੀਂ ਸਾਈਕਲ ਦੇਵਾਂਗੇ, 8-10 ਲੱਖ ਰੁਪਏ ਦੀ ਸਾਈਕਲ ਸੀਗੀ।
ਹੂੰ।
ਤੇ ਉਹ ਕਹਿੰਦੇ ਬਈ ਤੂੰ ਸਾਡੀ ਕੰਪਨੀ ਦਾ ਨਾਮ ਲੈਣਾ ਹੈ ਕਰਨਾ, ਸਾਡੀ ਟੀਮ ਦੇ 3-4 ਬੰਦੇ ਤੇਰੇ ਨਾਲ ਰਹੋਗੇ, ਪੂਰਾ ਟੂਰ ਸਾਡੇ ਵੱਲੋਂ ਸਪਾਂਸਰ ਹੋਊਗਾ।
ਹੂੰ।
ਤੇ ਮੈਂ ਉਹਨਾਂ ਨੂੰ ਕਿਹਾ ਬਾਈ ਤੁਸੀਂ ਪੈਸੇ ਦੇ ਦਿਓ, ਮੈਂ ਸਾਈਕਲ ਨਹੀਂ ਲੈਣੀ, ਸਾਈਕਲ ਆਹੀ ਰੱਖੂੰਗਾ ਮੈਂ, ਪੂਰਾ ਟੂਰ ਖਤਮ ਨਹੀਂ ਹੁੰਦਾ ਨਾ ਜਦ ਤੱਕ ਆਹੀ ਸਾਈਕਲ ਰਹੂਗੀ, ਚਾਹੇ ਜਿੰਨੀ ਵਾਰ ਖਰਾਬ ਹੋ ਜਾਣ ਮੈਂ ਠੀਕ ਕਰਾ ਲਾਂਗਾ। ਮੈਨੂੰ ਪਿਆਰ ਕਰਨ ਵਾਲੇ ਬਹੁਤ ਨੇ, ਮੈਂ ਵੀਡੀਓ ਪਾ ਦਿੰਦਾ, ਜਿੱਥੇ ਵੀ ਖਰਾਬ ਹੁੰਦੀ ਆ ਲੋਕ ਪੈਸੇ ਭੇਜ ਦਿੰਦੇ ਨੇ, ਮੈਂ ਠੀਕ ਕਰਾ ਲੈਂਦਾ।
ਸ਼ੁਭਮ, ਜਾਂਦੇ ਜਾਂਦੇ ਸਾਡੇ ਪਲੇਟਫਾਰਮ ਰਾਹੀਂ ਆਪਣੇ ਫੈਨ ਜਾਂ ਫਿਰ ਵਿਊਜ਼ਰ ਨੂੰ ਕੁਝ ਕਹਿਣਾ ਚਾਹੋਗੇ?
ਫੈਨਸ ਨੂੰ ਇਹੀ ਆ ਕਿ ਸੁਪਨੇ ਜਦੋਂ ਦੇਖਦੇ ਆ ਨਾ ਆਪਾਂ, ਕਈ ਵਾਰ ਇਹ ਸੋਚ ਲੈਂਦੇ ਆ ਵੀ ਸੁਪਨੇ ਪੂਰੇ ਨਹੀਂ ਹੋਣਗੇ ਨਾ। ਮੈਂ ਜਿਹੜੇ ਸੁਪਨੇ ਦੇਖੇ ਨਾ, ਮੈਂ ਹੌਲੀ ਹੌਲੀ ਉਹਨਾਂ ਨੂੰ ਪੂਰੇ ਕਰ ਰਿਹਾ। ਤਾਂ ਮੈਂ ਇਹੀ ਚੀਜ਼ ਕਹਿਣਾ ਚਾਹਾਂਗਾ ਵੀ ਸੁਪਨੇ ਦੇਖੋ, ਸੁਪਨੇ ਦੇਖਣ ਨਾਲ ਉਹਨਾਂ ਤੇ ਕੰਮ ਵੀ ਕਰੋ ਹਨਾ, ਉਹਨਾਂ ਨੂੰ ਪੂਰਾ ਕਰਨ ਦਾ। ਤੇ ਜਿਹੜੇ ਹੁਣ ਅੱਗੇ ਮੈਂ ਸੁਪਨੇ ਦੇਖੇ ਹੋਣਗੇ, ਉਹ ਵੀ ਤੁਹਾਡੇ ਸਾਹਮਣੇ ਆ ਜਾਣਗੇ। ਮੇਰਾ ਟਾਰਗੇਟ ਵੀ ਰੱਖਿਆ ਹੋਇਆ 5 ਮਿਲੀਅਨ ਦਾ, ਉਹ ਵੀ ਸਭ ਨੂੰ ਦੱਸ ਦੂੰਗਾ ਮੈਂ 5 ਮਿਲੀਅਨ ਹੋਣ ਤੇ। ਤੇ ਸੁਪਨੇ ਬਾਈ ਪੂਰੇ ਹੁੰਦੇ ਆ, ਤੁਸੀਂ ਸੁਪਨੇ ਦੇਖੋ, ਦੇਖਣ ਦੇ ਨਾਲ ਨਾਲ ਉਹਨਾਂ ਤੇ ਕੰਮ ਵੀ ਕਰੋ। ਮੇਰੇ ਤਾਂ ਪੂਰੇ ਹੁੰਦੇ ਨੇ, ਤੁਹਾਡੇ ਵੀ ਪੂਰੇ ਹੋਣਗੇ ਬਾਈ।
ਸੋ ਬਹੁਤ ਬਹੁਤ ਧੰਨਵਾਦ ਸ਼ੁਭਮ। ਸੋ ਤੁਸੀਂ ਵੀ ਸ਼ੁਭਮ ਦੇ ਸੁਪਨੇ ਪੂਰੇ ਕਰੋ, 5 ਮਿਲੀਅਨ ਛੇਤੀ ਕਰ ਦਿਓ, ਫਿਰ ਤੁਹਾਨੂੰ ਵੀ ਪਤਾ ਲੱਗੇਗਾ ਵੀ ਸ਼ੁਭਮ ਨੇ ਕਿਉਂ cycling ਸਟਾਰਟ ਕੀਤੀ ਸੀ ਜਾਂ ਫਿਰ ਕੀ ਸਟਰਗਲ ਸੀਗਾ।
ਧੰਨਵਾਦ ਬਾਈ ਤੁਹਾਡਾ।
ਸੋ ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।